ਪਿੰਡ ਹੈ ਜੀ ਚੱਕ ਤਰਤਾਲੀ ਜੀਬੀ, ਜ਼ਿਲ੍ਹਾ ਟੋਬਾ ਟੇਕ ਸਿੰਘ, ਲਹਿੰਦਾ ਪੰਜਾਬ। ਤੇ ਕਾਫੀ ਦਿਨਾਂ ਦੇ ਬਾਈ ਹੁਣਾਂ ਦੇ ਮੈਸੇਜ ਆ ਰਹੇ ਸੀ ਕਿ ਲ- ਸਾਡੇ ਮਹਿਮਾਨ ਬਣੋ, ਸਾਡਾ ਵਿਆਹ ਹੈਗਾ, ਉਹ 'ਚ ਸ਼ਾਮਲ ਹੋਵੋ। ਟਾਈਮ 'ਚੋਂ ਟਾਈਮ ਕੱਢ ਕੇ ਅਸੀਂ ਆਏ ਹਾਂ ਇਹਨਾਂ ਦੇ ਮਹਿਮਾਨ ਬਣਨ ਦੇ ਲਈ। ਪਿੰਡ ਵਾਲਾ ਵਿਆਹ ਕਿਹੋ ਜਿਹਾ ਹੁੰਦਾ ਹੈਗਾ ਪਾਕਿਸਤਾਨ ਦਾ, ਜੇ ਕੀ ਰਸਮ ਰਿਵਾਜ ਹੁੰਦੇ ਨੇ, ਖਾਲਸ ਵਿਆਹ ਬਿਲਕੁਲ, ਉਹ ਅੱਜ ਅਸੀਂ ਤੁਹਾਨੂੰ ਇਸ ਵਲੌਗ ਦੇ ਰਾਹੀਂ ਦਿਖਾਵਾਂਗੇ। ਤੇ ਸਾਡੇ ਸਵਾਗਤ ਦੇ ਲਈ ਅ, ਆਏ ਹੋਏ ਨੇ ਜੀ ਘਰ ਦੇ ਸਾਰੇ ਮੈਂਬਰ। ਲਓ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੀ ਹਾਲ ਚਾਲ? ਠੀਕ ਠਾਕ ਹੋ? ਆ ਜਾਓ। ਇਹ ਪਾਸ਼ਾ ਜੀ ਨੇ ਜੀ। ਵਾਹ, ਆ ਇਧਰ ਹੀ ਹੱਥ 'ਚ ਦੇ ਦਿਓ, ਹੱਥ 'ਚ ਦੇ ਦਿਓ, ਹੱਥ 'ਚ ਦੇ ਦਿਓ। ਯਾ ਆ ਲਓ, ਆ ਤਾਂ ਪਾ ਦਿਓ ਗਲ ਚ ਅੱਜ। ਓਹੋ, ਮਿਹਰਬਾਨੀ, ਮਿਹਰਬਾਨੀ ਜੀ, ਸ਼ੁਕਰੀਆ ਜੀ ਤੁਹਾਡਾ। ਆ ਲਓ ਜੀ, ਦੇਖੋ ਕੀ ਬਾਤ ਹੈ ਜੀ, ਕੀ ਬਾਤ ਹੈ। ਮਿਹਰਬਾਨੀ ਜੀ, ਸ਼ੁਕਰੀਆ ਜੀ ਚਾਚਾ ਜੀ, ਸ਼ੁਕਰੀਆ। ਓਹੋ ਹੋ, ਹਾਏ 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 ਹਾਏ, ਕੀ ਬਾਤ ਹੈ, ਇੰਨੀ ਮੁਹੱਬਤ।
ਸਰਦਾਰ ਸਾਹਿਬ।
ਲਓ ਜੀ ਲਓ, ਸ਼ੁਕਰੀਆ। ਨੋਟਾਂ ਦੇ ਨੋਟ ਮਾਰਨ ਲੱਗੇ ਬਈ ਸਮੀ ਆ।
ਹਾਂ, ਸਾਡਾ ਵੀਰ ਮੈਨੂੰ ਆਪਣੇ ਏ ਇੰਜ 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 ਵੀਰ ਸਾਡਾ ਜੀ।
ਓ ਹੋ ਹੋ ਹੋ, ਇਹ ਆ ਜੀ ਜਾਨਦਾਰ ਸਵਾਗਤ। ਆਹ ਇਹ ਆ ਲਹਿੰਦਾ ਪੰਜਾਬ, ਮਹਿਮਾਨ ਦੀ ਇੱਜ਼ਤ ਐ ਹੁੰਦੀ ਹੈ।
ਹਾਂਜੀ
ਕੀ ਬਾਤ ਹੈ ਜੀ। ਅੱਜ ਤਾਂ ਵਿਆਹ ਤੁਹਾਨੂੰ ਵਿਆਹ ਪੂਰਾ ਦਿਖਾਉਣਾ ਹੈ।
ਹਾਂ
ਆ ਬਾਈ ਨਾ ਖੋ ਖੋ ਲੈ ਜਾਂਦਾ ਹੈ।
ਭਾਈ ਨਦੀਮ,
ਆ ਆ ਮੈਂ ਬਾਈ ਦੀ ਸਪੀਡ ਚੈੱਕ ਕਰ ਰਿਹਾ। ਕੀ ਬਾਤ ਹੈ, ਕੀ ਬਾਤ ਹੈ, ਦੇਖ ਕਿਵੇਂ ਖੋਹੰਦਾ। ਹਾਏ ਹਾਏ ਹਾਏ, ਇਹ ਪੂਰਾ ਆਂਢ ਗੁਆਂਢ ਸਾਰਾ ਇਕੱਠਾ ਹੋਇਆ।
ਉਹ ਤੇ ਤੁਹਾਡੇ ਤੱਕ ਪਹੁੰਚਣ ਨਹੀਂ ਦੇ ਰਿਹਾ ਵੇਲਾ।
ਕੀ ਬਾਤ ਹੈ।
ਮੈਂ ਕਿਹਾ ਵੇਲਾ ਤੁਹਾਡੇ ਤੱਕ ਪਹੁੰਚਣ ਨਹੀਂ ਦੇ ਰਿਹਾ। ਆ ਸਮੀ ਦੇ ਹਾਰ ਨਾ ਪਾਇਓ, ਫੁੱਲ ਖਾ ਜਾਂਦਾ।
ਅਸੀਂ ਮਹਿਮਾਨ ਬਣੇ ਆ ਜੀ ਅਹ ਪਾਸ਼ਾ ਜੱਟ ਜੀ ਦੇ। ਕੀ ਹਾਲ ਚਾਲ?
ਦਵਾਵਾਂ ਵੀਰ ਜੀ, ਦਵਾਵਾਂ ਭਰਾ ਸਾਡੇ ਦੀਆਂ ਜੀ।
ਸ਼ੁਕਰੀਆ ਤੁਹਾਡਾ।
ਬਹੁਤ ਤਾਬਿਆਦਾਰ, ਤਾਬਿਆਦਾਰ ਜੀ।
ਬੜੇ ਦਿਨਾਂ ਦੀ ਗੱਲਬਾਤ ਚੱਲ ਰਹੀ ਸੀ ਵਿਆਹ ਤੇ ਆਉਣ ਦੀ। ਹੈ,
ਮੈਂ ਕਿਹਾ ਜੀ ਅਸੀਂ ਖੁਸ਼ ਹੀ ਬੜੇ, ਸਾਡਾ ਵੀਰ ਆਇਆ ਜੀ ਇੰਡੀਆ ਤੋਂ।
ਹਾਏ ਹਾਏ ਹਾਏ,
ਹਾਂ, ਚੜ੍ਹਦੇ ਪੰਜਾਬ ਤੋਂ ਵੀਰ ਸਾਡਾ ਆਇਆ ਭਾਈ।
ਸ਼ੁਕਰੀਆ ਤੁਹਾਡਾ।
ਮੁਹੱਬਤਾਂ ਮੁਹੱਬਤਾਂ, ਆ ਜਾਓ
ਚਲੋ ਜੀ, ਚਲੋ ਚਲੋ, ਅੱਗੇ ਨੂੰ ਵਧੀਆ।
ਆਓ ਜੀ ਭਾਈ ਨਾਸਰ, ਆ ਜਾਓ।
ਇਹ ਪਿੰਡਾਂ ਵਾਲਾ ਖਾਲਸ ਵਿਆਹ, ਜਮਾ ਪਿੰਡ ਵਾਲਾ, ਜਿਹੜਾ ਜਿਹਨੂੰ ਐਨ ਪਿਓਰ ਪਿੰਡਾਂ ਦਾ ਕਹੋਗੇ ਤੁਸੀਂ ਵੀ ਪਾਕਿਸਤਾਨ 'ਚ ਪਿੰਡਾਂ ਦਾ ਵਿਆਹ ਕਿਹੋ ਜਿਹਾ ਹੁੰਦਾ, ਉਹ ਵਿਆਹ ਹੈ ਜੀ ਇਹ। ਤੇ ਲਓ ਇੱਥੇ ਬੈਠੀਏ ਸਰਾਣੇ ਲਾਗੇ, ਮੰਜੇ ਲਾਗੇ, ਗਲੀਆਂ 'ਚ ਮੰਜੇ ਡਾਹੁੰਦੇ ਆ ਪੁਰਾਣੇ ਟਾਈਮ ਵਾਂਗੂ ਜਿਵੇਂ ਪਹਿਲਾਂ ਡਾਹੁੰਦੇ ਸੀ। ਆਜੋ ਢਿੱਲੋਂ ਸਾਹਿਬ। ਧੰਨਵਾਦ ਬਾਈ ਜੀ, ਇੰਨਾ ਤੁਸੀਂ ਸਾਡਾ ਹਾਰਦਿਕ ਸਵਾਗਤ ਕੀਤਾ ਤੇ ਮਿਹਰਬਾਨੀ ਜੀ।
ਨਹੀਂ ਨਹੀਂ ਜੀ, ਕੋਈ ਮਿਹਰਬਾਨੀ ਨਹੀਂ ਵੀਰੇ, ਸਾਡਾ ਫਰਜ਼ ਸੀ।
ਨਹੀਂ ਫਿਰ ਵੀ ਸਾਨੂੰ ਦਿਲ ਖੁਸ਼ ਹੋ ਗਿਆ, ਬਹੁਤ ਚੰਗਾ।
ਸਾਡਾ ਵੀਰ ਚੜ੍ਹਦੇ ਪੰਜਾਬ ਤੋਂ ਆਇਆ, ਸਾਨੂੰ ਖੁਸ਼ੀ ਬੜੀ ਹੈ ਬਾਈ।
ਹਾਏ ਹਾਏ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਹਾਂ, ਅੱਲਾ ਖੈਰ ਕਰੇ, ਕੋਈ ਨਹੀਂ, ਬੜੀ ਖੁਸ਼ੀ ਆ। ਨਾਲੇ ਸ਼ੁਕਰੀਆ ਭਾਈ ਨਦੀਮ ਉਹਨਾਂ ਦਾ, ਭਾਈ ਨਾਸਰ ਢਿੱਲੋਂ ਦਾ, ਸਮੀ ਜੱਟ ਸਾਹਿਬ ਦਾ, ਜਿਹੜੇ ਮੁਹੱਬਤਾਂ ਨਾਲ ਤੁਹਾਨੂੰ ਇੱਥੇ ਤੱਕ ਲੈ ਕੇ ਆ ਗਏ।
ਹੂੰ
ਬਹੁਤ ਸ਼ੁਕਰੀਆ ਵੀਰੇ ਦਾ ਜੀ, ਅੱਲਾ ਖੈਰ ਕਰੇ।
ਹਾਂਜੀ, ਸ਼ੁਕਰੀਆ ਜੀ। ਇਹ ਦੇਖੋ ਸਾਰਾ ਪਿੰਡ ਇਕੱਠਾ ਹੋਇਆ ਜੀ।
ਹਾਂ ਹਾਂਜੀ,
ਢਿੱਲੋਂ ਸਾਹਿਬ ਧੰਨਵਾਦ ਤੁਹਾਡਾ ਵੀ ਜੀ।
ਤੁਹਾਡਾ ਵੀ ਸ਼ੁਕਰੀਆ ਜਨਾਬ, ਪਾਸ਼ਾ ਜੱਟ ਸਾਹਿਬ ਦਾ ਸ਼ੁਕਰੀਆ।
ਹਾਂਜੀ ਹਾਂਜੀ ਜੀ।
ਤਾਬਿਆਦਾਰ ਜੀ, ਤਾਬਿਆਦਾਰ।
ਭੈਣਾਂ ਫੁੱਫੀਆਂ ਤੈਨੂੰ ਲਾਉਣਗੀਆਂ, ਹੋਏ ਭੈਣਾਂ ਫੁੱਫੀਆਂ, ਤੇਰੇ ਸਿਰ ਨੂੰ ਸਜਾਵਾਂ ਲਾਲਾ ਫੁੱਲ ਕਲੀਆਂ।
ਇਹ ਭੰਡ ਅੱਜ ਵੀ ਆਉਂਦੇ ਨੇ ਵਿਆਹਾਂ 'ਚ ਗਾਉਣ।
ਜੇ ਮੈਨੂੰ ਪਤਾ ਹੁੰਦਾ ਛਿੱਤਰ ਜਿਹਾ
ਲਿਆ ਮੇਰੀ ਮਾਲਣ
ਆਪਣੇ ਤਾਂ ਦੇਖ ਲਓ ਪਹਿਲਾਂ ਆਉਂਦੇ ਹੁੰਦੇ ਸੀ
ਮੈਂ ਲਿਆਉਣਾ, ਮੇਰੇ ਤੋਂ ਵੀ ਹੈਗਾ।
ਸਿਹਰਾ ਬਣਾ ਕੇ ਅੱਜ ਖੁਸ਼ੀ ਮੇਰੇ ਯਾਰ ਦੀ ਏ।
ਤੇ ਆਪਣੇ ਤਾਂ ਹੁਣ ਕਦੇ ਦੇਖੇ ਨਹੀਂ ਇਹ ਜਿਹੜੇ ਭੰਡ ਆਮ ਖੁਸ਼ੀਆਂ ਦੇ ਪ੍ਰੋਗਰਾਮ 'ਚ ਇੱਧਰ ਆਮ ਹੀ ਗਾਉਂਦੇ ਆ।
ਲਿਆ ਮੇਰੀ ਮਾਲਣ ਸਿਹਰਾ ਬਣਾ ਕੇ ਅੱਜ ਖੁਸ਼ੀ ਮੇਰੇ ਯਾਰ ਦੀ ਏ। ਸਿਹਰਾ ਲਾਇਆ ਹੋਰਾਂ ਪਰੀਆਂ ਲਾ ਕੇ ਫੁੱਲ ਕਲੀਆਂ, ਹੁੰਦੀਆਂ ਨਸੀਬਾਂ ਨਾਲ ਇਹ ਗਲੀਆਂ, ਤੇਰੇ ਸਿਰ ਨੂੰ ਸਜਾਵਾਂ ਲਾਲਾ ਫੁੱਲ ਕਲੀਆਂ, ਹੋ ਤੇਰੇ ਸਿਰ ਨੂੰ ਸਜਾਵਾਂ ਲਾਲਾ ਫੁੱਲ ਕਲੀਆਂ।
ਵਾਹ, ਕਿਆ ਬਾਤ ਹੈ, ਕਿਆ ਬਾਤ ਹੈ ਜੀ। ਆਓ ਜੀ, ਹੁਣ ਅਸੀਂ ਚੱਲੇ ਹਾਂ ਘਰੇ ਤੇ ਗਾਣੇ ਸਾਣੇ ਸੁਣ ਲਏ ਸਾਰੇ ਤੇ ਜਿੰਨਾ ਸਵਾਗਤ ਸੀ ਉਹ ਹੋ ਗਿਆ। ਤੇ ਇੱਕ ਜਿਹੜਾ ਵਿਆਹ ਵਾਲਾ ਘਰ ਹੈ ਤੁਹਾਨੂੰ ਉਹ ਦਿਖਾ ਦਈਏ, ਫਿਰ ਆਪਾਂ ਇੱਥੋਂ ਬਰਾਤ ਜਿਹੜੀ ਲੈ ਕੇ ਜਾਣੀ ਹੈਗੀ ਉਹ ਕਿੱਥੇ ਜਾਣੀ ਆ ਉਹ ਪੁੱਛ ਕੇ ਸਾਰਾ ਤੁਹਾਨੂੰ ਨਾਲ ਨਾਲ ਉਹ ਦੱਸਾਂਗੇ।
ਸਾਡੇ ਕਰਕੇ ਨਾ ਬਰਾਤ ਵੀ ਲੇਟ ਹੋਈ ਪਈ ਹੈ।
ਹਾਂਜੀ,
ਉਹ ਕਹਿੰਦੇ ਜਦੋਂ ਤੱਕ ਤੁਸੀਂ ਨਹੀਂ ਆਉਂਦੇ, ਉਦੋਂ ਤੱਕ ਅਸੀਂ ਬਰਾਤ ਨਹੀਂ ਚੜਾਉਂਦੇ।
ਤੇ ਤਾਂ ਸਾਡੇ ਕਰਕੇ ਸਾਰੀਆਂ ਰਸਮਾਂ ਲੇਟ ਕੀਤੀਆਂ, ਅਸੀਂ ਅੱਧਾ ਘੰਟਾ ਲੇਟ ਪਹੁੰਚਿਆ। ਹਾਂਜੀ, ਚਲੋ ਇਹ ਆ ਜੀ ਵਿਆਹ ਵਾਲਾ ਘਰ ਆਪਣਾ ਤੇ ਇਹ ਚੱਲੀ ਅੰਦਰ।
ਪਾਸੇ ਪਰੇ ਹੋ ਜਾ।
ਆਏ ਹਾਏ, ਚਲੋ ਚਲੋ, ਕਿਆ ਬਾਤ ਹੈ ਜੀ।
ਹਾਂ, ਬਿਸਮਿਲ੍ਲਾ ਜੀ, ਬਿਸਮਿਲ੍ਲਾ।
ਜੀ ਮਿਹਰਬਾਨੀ ਜੀ, ਸ਼ੁਕਰੀਆ ਤੁਹਾਡਾ।
ਤਾਬਿਆਦਾਰ, ਆਓ ਜੀ ਆਓ।
ਹਾਂਜੀ, ਆ ਜਾਓ।
ਕੀ ਹਾਲ ਭੈਣ ਜੀ? ਰਾਜੀ?
ਜਿਵੇਂ ਤੁਹਾਨੂੰ ਦੱਸਿਆ ਨਾ ਖਾਲਸ ਵਿਆਹ ਦਿਖਾਉਣਾ ਪਿੰਡਾਂ ਵਾਲਾ। ਹਾਂਜੀ, ਇਹ ਇਹ ਇੱਕ ਵਾਰੀ ਹੋਰ ਸਵਾਗਤ ਹੋ ਰਿਹਾ ਸਾਰਾ ਘਰ 'ਚ। ਚਲੋ ਆ ਜਾਓ।
ਬਾਬਾ ਰੋਟੀ ਕੱਢ, ਬਾਬਾ ਦੋਸਤਾਂ ਦੀ ਰੋਟੀ ਕੱਢ।
ਹਾਂਜੀ, ਵਾਲੇਕੁਮ ਸਲਾਮ, ਕੀ ਹਾਲ ਹੈ ਭਾਈਜਾਨ? ਹੋਰ ਠੀਕ ਠਾਕ ਹੋ ਜੀ?
ਮੈਨੂੰ ਐ ਸੀ ਆਪਾਂ ਹੀ ਲੇਟ ਆ, ਅਜੇ ਤਾਂ ਤਿਆਰੀਆਂ ਹੋਈਆਂ ਨਹੀਂ।
ਆ ਅਜੇ ਤਾਂ ਵਿਆਹ ਵਾਲੀਆਂ ਤਿਆਰੀਆਂ ਤਾਂ ਕੋਈ ਲੱਗਦੀਆਂ ਨਹੀਂ, ਮੈਨੂੰ ਲੱਗਦਾ ਨਹੀਂ ਵੀ ਕੋਈ ਤਿਆਰੀ ਆ, ਨਾ ਮੈਨੂੰ ਲਾੜਾ ਦਿਖਦਾ ਕਿਤੇ।
ਆ ਤੇਰੀ ਭਰਜਾਈ ਆ।
ਹਾਂਜੀ, ਅੱਛਾ ਇਹ ਭਰਜਾਈ ਹੈ।
ਆਹੋ,
ਆ ਠੀਕ ਹੈ ਜੀ, ਜੀ ਸ਼ੁਕਰੀਆ।
ਆ
ਤੇ ਪਾਸ਼ਾ ਸਾਹਿਬ ਲਾੜਾ ਕਿੱਥੇ? ਲਾੜਾ ਲਾੜੇ ਨੂੰ ਤਾਂ ਮਿਲਾਓ।
ਲਾੜਾ ਵੀ ਇੱਥੇ
ਤਿਆਰ ਹੋਣ ਗਿਆ?
ਆ ਤਿਆਰ ਹੋਣ ਗਿਆ, ਦੁਬਾਰਾ ਐਂਟਰੀ ਪਾ ਦਿਆਂਗੇ।
ਚਲੋ ਮੈਂ ਕਿਹਾ ਮਿਲਾ ਦਈਏ ਲਾੜੇ ਨੂੰ, ਦੁਬਾਰਾ ਇੰਟਰਵਿਊ ਬਾਰੇ। ਹਾਂ ਠੀਕ ਹੈ।
ਇਹ ਪਾਸ਼ਾ ਜੱਟ ਟਿਕਟੌਕ ਦੇ ਬੜੇ ਮਸ਼ਹੂਰ ਹੈ ਜੀ।
ਇਹ ਇਹ ਭਾਈ ਨੂੰ ਮਸਹਿਰੀ ਆ ਜਾਓ।
ਹਾਂਜੀ,
ਹਾਂ ਸੱਜੀ ਨੀ ਸੱਜਦੀ ਦਿਖਾ ਦਿੰਦੇ ਆ, ਆ ਜਾਓ ਆ ਜਾਓ।
ਚਲੋ ਅੰਦਰ ਜਾਣਾ ਆਪਾਂ।
ਆਹੋ ਮਸਹਿਰੀ ਸੱਜਦੀ ਦਿਖਾਈਏ।
ਮਸਹਿਰੀ ਕੀ ਹੁੰਦੀ ਹੈ, ਮੈਂ ਨਾਲ ਨਾਲ ਦੱਸ ਹੀ ਚੱਲਿਓ।
ਉਹ ਦੁਲਹਨ ਜਦੋਂ ਲਿਆ ਕੇ ਭਾਈ ਦੀ ਹੈ ਨਾ ਜੀ, ਉਹ ਉਹਦੇ ਵਾਸਤੇ ਫਿਰ ਤਿਆਰ ਕੀਤਾ ਜਾਂਦਾ ਕਮਰਾ।
ਹਾਂ, ਅੱਛਾ, ਕਮਰਾ, ਉਹਨੂੰ ਮਸਹਿਰੀ ਬੋਲ ਦਿੰਦੇ ਆ।
ਹਾਂ ਹਾਂ, ਉਹਨੂੰ ਮਸਹਿਰੀ ਬੋਲਦੇ।
ਓ ਵਾਹ, ਕੀ ਬਾਤ ਹੈ ਜੀ।
ਆ ਮੇਰੀ ਸੱਸ ਆ ਜੀ ਪੰਜਾਬੀ ਚ।
ਅੱਛਾ, ਪੰਜਾਬੀ ਚ ਸੱਚ।
ਹਾਂ ਹਾਂ ਹਾਂਜੀ, ਆ ਜਾਓ ਇੱਧਰ ਆ ਜਾਓ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ? ਜੀ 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 ਜੀ, ਚਲੋ ਜੀ। ਅੱਛਾ, ਇਹਨੂੰ ਬੋਲਦੇ ਆ ਮਸਹਿਰੀ ਕਮਰੇ ਨੂੰ।
ਹਾਂ ਹਾਂਜੀ, ਆ ਫੁੱਲ ਸ਼ੁੱਲ ਲਾ ਰਹੇ ਨਾ ਹੁਣ।
ਓਕੇ, ਠੀਕ ਹੈ ਜੀ। ਅੱਛਾ, ਇਹ ਤਿਆਰ ਕਰ ਰਹੇ ਆ ਕਮਰਾ, ਠੀਕ ਹੈ।
ਹਾਂ
ਵਾਹ, ਆ ਦਾਜ ਦਾ ਸਮਾਨ ਹੈ।
ਹਾਂਜੀ, ਦਾਜ ਦਾ ਸਮਾਨ।
ਹਾਏ ਹਾਏ ਹਾਏ, ਕਿਆ ਛੰਡ ਕੱਢਦੇ
ਹਾਂ
ਤੇ ਫਰਨੀਚਰ ਕਿੰਨਾ ਸੋਹਣਾ।
ਆ।
ਹਾਂ,
ਫਰਨੀਚਰ ਬੜਾ ਸੋਹਣਾ ਜੀ। ਹਾਂ, ਦੇਖੋ, ਇਹ ਦਾਜ ਕਿੱਥੇ ਦੇ ਕੇ ਗਏ ਸੀਗੇ?
ਕਿਹੜੀ ਲੱਕੜ ਹੈ?
ਮੈਂ ਕਿਹਾ ਦਾਜ ਕਿੱਥੇ ਦੇ ਕੇ ਗਏ ਸੀ?
ਇਹ ਪਰਸੋਂ।
ਪਰਸੋਂ ਦੇ ਕੇ ਗਏ ਆ।
ਹਾਂ, ਜਾਂ ਅਸੀਂ ਤੇ ਚਾਰ ਪੰਜ ਦਿਨ ਪਹਿਲਾਂ ਲਿਆਈਦਾ ਸਮਾਨ।
ਅੱਛਾ, ਇੱਥੇ ਵਿਆਹ ਕਿੰਨੇ ਦਿਨ ਚੱਲਦਾ ਹੈਗਾ?
ਹਾਂ, ਇੱਥੇ ਇਹੀ ਰਿਵਾਜ ਚੱਲਦਾ। ਵਿਆਹ ਪੰਜ ਦਿਨ।
ਪੰਜ ਦਿਨ।
ਹਾਂ, ਵਿਆਹ 'ਚ ਬਸ ਸਾਰੇ ਫੰਕਸ਼ਨ ਹੀ ਹੁੰਦੇ ਆ, ਜਵਾਈ ਵਿਹਲੇ ਹੁੰਦੇ ਸਾਡੇ ਵਰਗੇ ਆ ਜਾਂਦੇ ਆ।
ਕੀ ਕੀ ਹੁੰਦਾ ਵਿਆਹ 'ਚ? ਨਾ ਨਾ, ਫਿਰ ਵੀ ਮਤਲਬ ਵੀ ਆਹਾ ਹਾ ਹੁੰਦਾ ਹੈਗਾ।
ਬਈ ਮਹਿੰਦੀ ਹੁੰਦੀ ਆ ਤੇ ਕੋ ਆਪਣਾ ਮੁੰਡਿਆਂ ਦੇ ਸ਼ੁਗਲ ਮੁਗਲ ਹੁੰਦੇ, ਕੋਈ ਜਿੱਦਾਂ ਕੋਈ ਗਾਉਣ ਵਾਲਾ ਸੱਦ ਲਿਆ, ਇਦਾਂ ਦੇ ਸ਼ੁਗਲ ਮੁਗਲ ਹੋ ਜਾਂਦੇ ਆ ਦਿਹਾੜੀਆਂ ਤੋਂ ਪਹਿਲਾਂ।
ਹਾਂ ਹਾਂ, ਜਿਵੇਂ ਸਾਡੇ ਕੜਾਹੀ ਕੜੂਹੀ ਚੜਾਉਂਦੇ, ਉਹ ਵੀ ਚੜਾਉਂਦੇ ਤੇ
ਤੇ ਸਾਰਾ ਕੁਝ ਚੜਦਾ ਜੀ, ਸਲਾਮੀਆਂ ਪੈਂਦੀਆਂ ਤੇ ਜਾਂਦੀ ਜਾਂਦੀ ਬਾਜੀਆਂ ਦੇ ਨਾਲ ਤੇ ਪੂਰਾ ਮਾਹੌਲ ਉਹ ਵੀ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਇਨਸ਼ਾਅੱਲਾ।
ਕੜਾਹੀ ਰੋਟੀ। ਹਾਏ ਹਾਏ ਹਾਏ, ਅੱਜ ਬਾਜੇ ਵਾਲੇ ਵੀ ਆਉਣਗੇ।
ਬਾਗੜਾ ਧੂੜਾ ਕੱਢ ਦਿਆਂਗੇ ਪੂਰੀਆਂ।
ਹਾਏ ਹਾਏ, ਕੀ ਬਾਤ ਹੈ ਜੀ।
ਹਾਂ, ਹਾਂ, ਇਹ ਹੁਣ ਦੇਖੋ ਜੀ ਅਗਲੇ ਬੰਨੇ ਫੰਕਸ਼ਨ ਫੇ।
ਚਲੋ ਹਾਂ, ਚਲੋ ਬਸ ਠੀਕ ਹੈ ਜੀ।
ਹਾਂ, ਇੱਥੋਂ ਪੰਦਰਾਂ ਕਿਲੋਮੀਟਰ ਆ। ਹਾਂ ਹਾਂ,
ਹਾਂਜੀ, ਚਾਹ ਪੀ ਲੈਂਦੇ ਆ। ਆ ਬਾਹਰੇ ਬਹਿ ਜਾਂਦੇ ਵਿਹੜੇ 'ਚ, ਵਿਹੜੇ 'ਚ ਬਹਿ ਜਾਂਦੇ ਆ।
ਆ ਭਾਈ ਨਾਸਰ ਉਹਨਾਂ ਨੂੰ ਆਵਾਜ਼ ਮਾਰਦੇ ਆ।
ਹਾਂ, ਆ ਜਾਓ
ਆਓ ਬਾਹਰ ਬਹਿ ਜਾਓ। ਹਾਂ
ਆ ਜਾਓ ਵਿਹੜੇ 'ਚ ਆ ਜਾਓ, ਉੱਥੇ ਬਹਿਨੇ। ਤੇ ਅਸੀਂ ਜਿੱਥੇ ਜਾਣਾ ਹੈਗਾ ਉਹ ਚੱਕ ਇੱਕ ਸੌ ਚੌਂਹਠ ਹੈਗਾ, ਟੋਬਾ ਟੇਕ ਸਿੰਘ ਹੀ ਹੈ ਜ਼ਿਲ੍ਹਾ।
ਹਾਂ, ਟੋਬਾ ਟੇਕ ਸਿੰਘ ਜ਼ਿਲ੍ਹਾ।
ਉਹਨੂੰ ਵੀ ਜਿਹੜਾ ਜ਼ਿਲ੍ਹਾ ਟੋਬਾ ਟੇਕ ਸਿੰਘ ਹੀ ਜਾਣ ਲੱਗਦਾ, ਅੱਧੇ ਪੌਣੇ ਘੰਟੇ ਦਾ ਰਾਹ ਹੋਊਗਾ, ਅੱਧੇ ਪੌਣੇ ਘੰਟੇ ਦਾ ਰਾਹ ਹੋਊਗਾ।
ਹਾਂ, ਮੇਰੇ ਨਾਲ ਦਾ ਪਿੰਡ ਹੀ ਆ। ਹਾਂ, ਅੱਧੇ ਪੌਣੇ ਘੰਟੇ ਦਾ। ਹਾਂ,
ਬਸ ਤਿਆਰੀਆਂ ਹੋਈ ਜਾਂਦੀਆਂ, ਬਰਾਤ ਜਿਵੇਂ ਤੁਰਦੀ ਹੈ ਜੀ, ਜਿਹੜੀਆਂ ਜਿਹੜੀਆਂ ਚੀਜ਼ਾਂ ਹੋਣਗੀਆਂ ਫਿਰ ਤੁਹਾਨੂੰ ਸਾਰੀਆਂ ਨਾਲ ਨਾਲ ਦਿਖਾਉਂਦੇ ਆ ਸਾਰੀਆਂ ਰਸਮਾਂ, ਹਨਾ।
ਸਾਰਾ ਕੁਝ ਦਿਖਾਵਾਂਗੇ ਅੱਲਾ ਖੈਰ। ਹਾਂ ਹਾਂ,
ਹਾਂਜੀ, ਇੱਥੇ ਲਹਿੰਦੇ ਪੰਜਾਬ 'ਚ ਅੱਜ ਵੀ ਬੈਠਕਾਂ ਹੁੰਦੀਆਂ ਤੇ ਆਹ ਦੇਖੋ, ਆਹ ਗੇਟ ਤੇ ਆਹ ਬੈਠਕ ਹੈ। ਬੈਠਕ 'ਚ ਜਿਵੇਂ ਆਪਣੇ ਪਹਿਲਾਂ ਬਹਿੰਦੇ ਹੁੰਦੇ ਨੇ, ਬੈਠਕ 'ਚ ਪ੍ਰਾਹੁਣੇ ਬਹਿੰਦੇ ਸੀ ਤੇ ਬੈਠਕ 'ਚ ਚਾਹ ਪਾਣੀ ਹੁੰਦਾ ਸੀ, ਤੇ ਉਵੇਂ ਇੱਥੇ ਹੁੰਦਾ ਜੀ। ਹਾਂ, ਇੱਧਰੋਂ ਬਹਿ ਜਾਂਦੇ।
ਪਿੰਕ ਰਸਗੁੱਲਾ।
ਇਹ ਘਰੇ ਬਣਾਈ ਹੈ ਜੀ ਮਿਠਾਈ ਸਾਰੀ ਕਿ ਲਿਆਂਦੀ ਹੈ?
ਬਸ ਜੀ ਹੁਣ ਇਹ ਲਿਆਂਦੀ ਜੀ, ਲਿਆਂਦੀ।
ਅੱਛਾ,
ਦਾਦਾ ਬਣਾਉਂਦਾ ਹੁੰਦਾ।
ਆਹ ਪਿਆਜੀ ਰਸਗੁੱਲੇ ਤਾਂ ਪਹਿਲੀ ਵਾਰੀ ਦੇਖੇ ਆ, ਆਹ ਗੁਲਾਬ ਜਾਮਣ ਦਾ ਦੇਖੇ ਸੀ
ਨਹੀਂ, ਆਪਣੇ ਪਹਿਲਾਂ ਹੁੰਦੀਆਂ ਸੀ ਆਹ।
ਪਹਿਲਾਂ ਹੁੰਦੀਆਂ ਸੀ। ਹਾਂ,
ਕੀ ਕਹਿੰਦੇ ਹੁੰਦੇ ਸੀ ਇਹਨੂੰ, ਮੈਂ ਭੁੱਲ ਗਈ ਹੁਣ।
ਚਮਚਮ ਚਮਚਮ ਕਹਿੰਦੇ ਹੁੰਦੇ ਸੀ ਜੀ,
ਚਮਚਮ।
ਉਹ ਵਕਤ ਗਏ ਜਦੋਂ ਸਾਡੇ ਪਹਿਲੇ ਦੋ ਦੋ ਦਿਨ ਆ ਕੇ ਜਲੇਬੀਆਂ ਵਾਲੇ ਜਲੇਬੀਆਂ ਕੱਢਣ ਲੱਗ ਜਾਂਦੇ ਸੀ, ਮੋਤੀ ਚੂਰ ਵਾਲੇ ਮੋਤੀ ਚੂਰ ਬਣਾਉਣ ਲੱਗ ਜਾਂਦੇ
ਜਲੇਬੀਆਂ ਖਾਈ ਜਾਂਦੇ ਸੀ।
ਹਾਂ,
ਸੀ।
ਹਾਏ ਹਾਏ, ਚਾਹ ਆ ਗਈ ਜੀ।
ਇੱਥੇ ਹੁਣ ਲਿਆਉਣੀ ਪੈਣੀ।
ਸਮੀ ਆ ਜਾ। ਲੈ ਵੀ ਚਾਹ ਪਾਣੀ ਪੀ ਲਿਆ ਤੇ ਹੁਣ ਤੁਹਾਨੂੰ ਬਰਾਤ ਵਾਲੀਆਂ ਗੱਡੀਆਂ ਦਿਖਾ ਦਈਏ, ਜੰਨ ਵਾਲੀਆਂ। ਕਿਉਂ ਬਾਈ ਜੀ, ਨਦੀਮ ਬਾਈ ਜੀ?
ਜੀ ਬਿਲਕੁਲ।
ਜੀ ਆ ਜਾਓ, ਵਿਆਹ ਵਾਲੀ ਗੱਡੀ ਦਿਖਾ ਕੇ ਆਈਏ ਤੁਹਾਨੂੰ। ਜਿਵੇਂ ਆਪਣੇ ਖੜਦੇ ਹੁੰਦੇ ਨੇ ਨਾ ਗੱਡੀਆਂ ਆ ਕੇ। ਸਮੀ ਸਾਡੇ ਤਾਂ ਵਿੱਚੋਂ ਦੀ ਇਹ ਵੀ ਰਿਵਾਜ ਰਿਹਾ, ਤੈਨੂੰ ਪਤਾ, ਕੱਲੀਆਂ ਸਕਾਰਪੀਓ ਵੀ ਇਨੋਵਾ ਲੈ ਕੇ ਜਾਣੀਆਂ ਕਾਲੀਆਂ।
ਕੀ
ਇੱਥੇ ਰਿਸ਼ਤੇਦਾਰਾਂ ਦੀਆਂ ਗੱਡੀਆਂ ਹੁੰਦੀਆਂ ਕ ਕਿਰਾਏ ਵਾਲੀਆਂ ਵੀ ਹੁੰਦੀਆਂ?
ਨਹੀਂ ਨਹੀਂ, ਕੁਛ ਕਰਾਉਣੀਆਂ
ਕੁਛ ਕਰਾ ਲਈ ਦੀਆਂ ਕਿਰਾਏ ਤੇ,
ਅੱਛਾ, ਇੱਥੇ ਕਈ ਵਾਰ, ਅੱਛਾ, ਕਈ ਥਾਵੇਂ ਤਾਂ ਬੱਸ ਬੁੱਸ ਵੀ ਲੈ ਕੇ ਜਾਂਦੇ ਆ ਮੈਨੂੰ ਲੱਗਦਾ, ਹਨਾ?
ਜੇ ਆਪਣੀ ਹੋਵੇ ਆਪਣੀ ਨਾਲ ਸਰ ਜਾਂਦਾ ਵਾ।
ਬੱਸ ਵੀ ਜਾਂਦੀ ਹੈ, ਬੱਸ ਜਾਂ ਹਾਈ ਹੈ।
ਉਹ ਬੱਸ ਬੱਸ ਪਿੱਛੇ ਹੁੰਦੀ ਆ ਬਹੁਤੀ ਜੀ, ਬੱਸ 'ਚ ਬਹਿ ਜਾਂਦੇ ਆ।
ਬੱਸ ਵੀ ਜਾਊਗੀ ਆ ਵਿਆਹ ਤੇ?
ਕੀ ਪਤਾ, ਨਹੀਂ ਇੱਥੇ ਨਹੀਂ ਜਾਊਗੀ ਲੱਗਦਾ।
ਅੱਛਾ, ਇਹ ਤੇ ਨਹੀਂ ਜਾਊ, ਠੀਕ ਆ, ਗੱਡੀਆਂ ਹੀ ਜਾਣਗੀਆਂ।
ਹਾਂ, ਕਿਉਂਕਿ ਵਿਆਹ ਲੱਗ ਹੀ ਆ, ਸਾਰਿਆਂ ਕੋਲ ਗੱਡੀਆਂ ਗੁੱਡੀਆਂ ਅੱਜ ਕੱਲ੍ਹ ਹੈਗੀਆਂ।
ਇਹ ਆ ਖੜਿਆ ਨੇੜੇ ਆ ਜੀ, ਕਹਿੰਦੇ ਗੱਡੀਆਂ ਤੇ ਹੀ ਜਾਵਾਂਗੇ, ਦੂਰ ਵਾਲੇ ਬੱਸ ਕਰਾ ਲੈਂਦੇ ਫਿਰ। ਹਾਏ ਹਾਏ ਹਾਏ, ਕਿਆ ਬਾਤ ਹੈ।
ਤੇ ਆਹ ਰਹੀ ਜੀ ਲਾੜੇ ਦੀ ਗੱਡੀ।
ਇਹ ਲਾੜੇ ਦੁੱਲੇ ਦੀ ਗੱਡੀ ਆ ਜੀ ਤੇ ਪੂਰੀ ਸਜਾਈ ਹੋਈ ਆ, ਜਿਵੇਂ ਆਪਣੇ ਸਜਾਉਂਦੇ ਆ ਤੇ ਉਹੀ ਕੰਮ ਇੱਥੇ ਆ।
ਹੂੰ
ਤੇ ਮੈਂ ਕਿਹਾ ਵੀ ਮੈਂ ਵੀ ਇਹਦੀ ਜਿਹੜਾ ਸਜਾਈ ਇੰਨੀ ਉਹ ਚ ਸ਼ੋਭਾ ਹੋਰ ਦੇ ਦਈਏ, ਮੈਂ ਆਪਦੇ ਵਾਲੇ ਫੁੱਲ ਜਿਹੇ ਇੱਥੇ ਹੀ ਲਾ ਦੇਣਾ।
ਆਹੋ,
ਲੈ ਸਮੀ ਇੱਕ ਅੱਧਾ ਟੰਗ ਯਾਰ, ਇੱਕ ਇੱਕ ਕਰਕੇ ਧਰੀਏ, ਬਥੇਰਾ ਟਾਈਮ ਹੋ ਗਿਆ ਹੁਣ ਗਲ 'ਚ।
ਲੈ ਲੈ ਇਹ
ਉਹ ਨਾ ਮੈਨੂੰ ਫਾਹਾ ਦੇ ਦੀ ਕਿਤੇ ਲਪੇਟ ਕੇ ਜੇ।
ਬਸ ਬਸ, ਬਹੁਤ ਆ ਬਹੁਤ।
ਲੈ ਪਾ ਦੋ ਤਿੰਨ ਤਾਂ ਉਹ ਹੌਲੇ ਜੇ ਹੋਈਏ।
ਲੈ ਵੀ
ਸ਼ਗਨ ਪਾ ਦਿੱਤੇ ਜੀ,
ਇਹ ਸ਼ਗਨ ਪਾਤਾ ਜੀ
ਫੁੱਲਾਂ ਦਾ।
ਫੁੱਲਾਂ ਦਾ, ਵਿਚਾਲੇ ਰੱਖਦੇ ਹਨਾ।
ਸ਼ਗਨ ਪਾਤਾ ਰਿਪਨ ਭਾਈ ਜਾਨ ਨੇ ਜੀ।
ਲੈ ਮੈਂ ਇੱਕ ਆ ਹੋਰ ਰੱਖਦਾ।
ਉਹ ਮੈਨੂੰ ਇਹ ਗੱਲ ਯਾਦ ਆ ਗਈ, ਸੁਣਾਵਾਂ ਰਿਪਨ?
ਹਾਂ ਸੁਣਾ ਜੀ, ਕੀ ਗੱਲ
ਸੁਣਾ ਦੇਣਾ ਹੀ ਯਾਰ।
ਉਹ ਨਾ
ਸੁਣਾਉਣ? ਲੈ ਇੱਕ ਮਿੰਟ, ਲੈ ਆ ਰੱਖ ਦਈਏ ਪਹਿਲਾਂ ਆਪਾਂ। ਇਹ ਆ ਲਓ ਜੀ। ਕਿਉਂ ਪਾਸ਼ਾ ਸਾਹਿਬ, ਸਜਾ ਤੀ ਨਾ,
ਮੈਂ ਕਹਿੰਦਾ ਜੀ ਮੌਜਾਂ ਲੱਗ ਗਈਆਂ, ਦਿਲ ਦੇ ਵਿੱਚ ਦਿਲ ਰੱਖਤਾ ਤੁਸੀਂ।
ਮੌਜਾਂ ਲੱਗ ਗਈਆਂ। ਆਏ ਹਾਏ ਹਾਏ, ਦਿਲ
ਉਹ ਨਾ ਪਾਸ਼ਾ ਜੀ,
ਨਾ ਖੜ ਜਾ, ਕੀ ਕਰਤਾ?
ਮੈਂ ਕਿਹਾ ਜੀ ਦਿਲ ਦੇ ਵਿੱਚ ਦਿਲ ਰੱਖ ਦਿੱਤਾ ਤੁਸੀਂ।
ਜਿਗਰ ਦਾ ਟੋਟਾ। ਆਏ ਹਾਏ, ਕੀ ਬਾਤ ਹੈ।
ਆਏ ਹਾਏ ਹਾਏ ਹਾਏ। ਹਾਲਾਂਕਿ ਇੱਥੇ ਤਾਂ ਦਿਲਾਂ ਦੀਆਂ ਮੈਲੀਆਂ ਨੇ ਚੰਨ ਜਿਹੀਆਂ ਸੂਰਤਾਂ ਹੈ
ਹਾਂ
ਪਾਸ਼ਾ ਜੀ
ਤੇ ਇਹ ਤੁਹਾਡੀਆਂ ਮੁਹੱਬਤਾਂ। ਹਾਂ ਸਮੀ ਬਾਈ,
ਹਾਂਜੀ ਸਮੀ, ਕੀ ਕਹਿੰਦਾ ਸੀ?
ਹੁਣ ਤੁਸੀਂ ਨਾਲ ਹੀ ਰਹਿਣਾ ਰਿਪਨ ਬਾਈ ਦੇ, ਤੇ ਸਾਰੀਆਂ ਰਸਮਾਂ ਜਿਹੜੀਆਂ ਵਾ ਇਹ ਕੈਮਰੇ 'ਚ ਰਿਕਾਰਡ ਹੋਣੀਆਂ ਚਾਹੀਦੀਆਂ। ਲਹਿੰਦੇ ਚੜ੍ਹਦੇ ਪੰਜਾਬ ਵਾਲਿਆਂ ਆਪਾਂ ਦਿਖਾਉਣਾ ਇੱਥੋਂ ਦਾ ਵਿਆਹ ਕਿਵੇਂ ਦਾ ਹੁੰਦਾ।
ਮੈਂ ਨੌਕਰ ਖਾਦਮ ਤਾਬਿਆਦਾਰ ਭਾਈ।
ਹੂੰ ਹਾਂ
ਤੇ ਉਹ ਮੈਨੂੰ ਗੱਲ ਯਾਦ ਆ ਗਈ ਰਿਪਨ, ਉਹ ਕੁੜੀ ਨਾ ਕੋਈ ਵਿਆਹ ਕਰਕੇ ਨਾ ਉਹਨੂੰ ਤੋਰਨ ਲੱਗਦੇ ਆ,
ਹੂੰ
ਹੂੰ
ਤੇ ਉਹ ਨਾ ਪਿੱਟ ਪਿੱਟ ਕੇ ਰੋਂਦੀ ਦਰਵਾਜ਼ੇ ਤੱਕ, ਤੇ ਉਹਦੇ ਵੱਲ ਵੇਖ ਕੇ ਨਾ ਉਹਦਾ ਭਰਾ ਵੀ ਰੋਣ ਲੱਗ ਜਾਂਦਾ।
ਹੂੰ ਹੂੰ ਹੂੰ
ਤੇ ਉਹਦੀ ਮਾਂ ਕਹਿੰਦੀ, ਪੁੱਤ ਕਿਉਂ ਰੋਣ ਡਿਆ ਤੂੰ?
ਹੂੰ
ਕਹਿੰਦਾ ਮੇਰੀ ਭੈਣ ਬਹੁਤ ਰੋਂਦੀ ਪਈ ਆ, ਚੱਲੀ ਆ।
ਹੂੰ
ਕਹਿੰਦੀ ਪੁੱਤ ਇਹਨੇ ਤੇ ਆ ਬੂਹੇ ਤਿੱਕਰ ਰੋਣਾ, ਜਿਹੜਾ ਇਹਨੂੰ ਲੈ ਕੇ ਜਾ ਰਿਹਾ ਉਹਨੇ ਸਾਰੀ ਉਮਰ ਰੋਣਾ।
ਹੂੰ ਉਹ ਸਾਰੀ ਉਮਰ ਹੀ ਰਹੂਗਾ।
ਉਹ ਸਾਰੀ ਉਮਰ ਹੀ ਰਹੂਗਾ ਇੱਦਾਂ ਹੀ।
ਤੇ ਬਾਦਸ਼ਾਹ ਹੁਣ ਤੈਨੂੰ ਸਾਰੀਆਂ ਰਸਮਾਂ ਦੱਸੂਗਾ ਇੱਥੋਂ ਦੀਆਂ,
ਵੱਡੀ ਗੱਲ ਕਰ ਜਿਹੜੀ।
ਹਾਂ,
ਠੀਕ ਹੈ।
ਜਿਵੇਂ ਜਿਵੇਂ ਸਿਹਰਾ ਬੰਦੀ ਹੁੰਦੀ ਆ ਹਨਾ।
ਹੱਸਦਿਆਂ ਖੇਲਦਿਆਂ ਕਿ ਰੋਂਦਿਆਂ ਦੀਆਂ ਨਹੀਂ।
ਹਾਂ ਨਹੀਂ, ਹੱਸ ਹੱਸ ਕੇ।
ਇਦਾਂ ਹੀ ਇਦਾਂ ਹੀ ਇਨਸ਼ਾਅੱਲਾ ਇਨਸ਼ਾਅੱਲਾ ਪੂਰੀਆਂ ਤਿਆਰੀਆਂ ਜੀ।
ਤੇ ਗੱਡੀ ਗੁੱਡੀ ਤਿਆਰ ਹੋ ਗਈ ਆ। ਹਾਂ,
ਹੂੰ
ਹਾਂ
ਤੇ ਹੁਣ ਤੁਹਾਨੂੰ ਘਰ ਲੈ ਕੇ ਚੱਲਦੇ ਆ, ਰਸਮਾਂ ਰੁਸਮਾਂ ਦਿਖਾਉਂਦੇ ਆ, ਸਿਹਰਾ ਬੰਦੀ ਸਾਰਾ ਕੁਝ ਹਨਾ,
ਹਾਂ, ਆ ਸਾਰਾ ਕੁਝ
ਹੂੰ
ਤੇ ਫਿਰ ਨਿਕਲਣਾ ਅੱਗੇ ਆਪਾਂ।
ਦਿਖਾਵਾਂਗੇ ਇਨਸ਼ਾਅੱਲਾ। ਆ
ਹਾਂਜੀ,
ਚਲੋ ਪਾਸ਼ਾ ਜੀ, ਨਾਲ ਨਾਲ ਜੁੜ ਜਾਓ ਹੁਣ ਵਲੌਗ ਦੇ।
ਤੇ ਆ ਜਾਓ ਜੀ ਪਾਸ਼ਾ ਜੀ।
ਚਲੋ ਜੀ।
ਚਲੋ ਸਰਕਾਰ ਆ ਜਾਓ, ਆ ਜਾਓ ਸਮੀ।
ਆਪਣਾ ਬੰਦਾ ਪ੍ਰਾਹੁਣਾ ਤਿਆਰ ਹੋ ਕੇ ਆ ਗਿਆ ਭਲਾ?
ਲਾੜਾ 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 ਤਿਆਰ ਹੋ ਰਿਹਾ।
ਹਾਂ, ਲਾੜਾ ਪਾ ਤਿਆਰ ਹੋ ਰਿਹਾ ਜੀ, ਕੱਪੜੇ ਛਪੜੇ ਪਾ ਰਿਹਾ, ਫਿੱਟ ਫਾਟ। ਹਾਂ
ਚਲੋ ਆਪਣੇ ਵਾਂਗੂ ਜਿਵੇਂ ਕਹਿੰਦੇ ਚੜ੍ਹਦੇ ਪੰਜਾਬ 'ਚ ਜੀ ਸਿਹਰੇ ਬੰਨ੍ਹਦੇ ਆ, ਆਪਾਂ ਗੁਰਦੁਆਰੇ ਜਾਂਦੇ ਆ ਤੇ ਮਸਜਿਦ ਜਾ ਕੇ ਉਵੇਂ ਆਪਣੀਆਂ ਰਸਮਾਂ ਉਹੀ ਆ।
ਹਾਂ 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 ਆ ਉਹੋ ਹੀ ਉਹੋ ਹੀ। ਹਾਂ ਹਾਂ,
ਹਾਂ, ਉਵੇਂ ਸਿਹਰਾ ਬੰਦੀ ਹੋਊ ਇੱਥੇ ਵੀ, ਪਰ ਫੇਰ ਵੀ ਅਸੀਂ ਤਾਂ ਕਦੇ ਦੇਖਿਆ ਨਹੀਂ।
ਨਹੀਂ, ਲੇਟ ਹੋਣਾ ਵੀ ਉਹੀ ਆ, ਆਪਣੇ ਵੀ ਦਸ ਵਜੇ ਦਾ ਟਾਈਮ ਦਿੰਦੇ ਨੇ, ਬਰਾਤ ਚੜ੍ਹਦੀ ਆ ਬਾਰਾਂ ਵਜੇ, ਸੇਮ ਇੱਥੇ
ਆਉਂਦਾ ਚਾਚਾ, ਆਉਂਦਾ ਤੈਨੂੰ।
ਇੱਕ ਵਜੇ ਸਾਨੂੰ ਐ ਸੀਗਾ ਵੀ ਕਿਤੇ ਅਸੀਂ ਲੇਟ ਆ ਰਹੇ ਹਾਂ, ਕਿਉਂਕਿ ਸਾਨੂੰ ਐ ਸੀ ਵੀ ਦਸ ਸਾਢੇ ਦਸ ਵਿਆਹ ਸ਼ੁਰੂ ਹੋ ਜੂ, ਤਿਆਰ ਹੋ ਜੂ ਕੰਮ, ਪਰ ਘਰੇ ਕਹਿੰਦੇ ਹਜੇ ਵਿਆਹ ਵਾਲਾ ਮੁੰਡਾ ਪਾਰਲਰ ਗਿਆ ਹੋਇਆ, ਕਹਿੰਦੇ ਹਜੇ
ਇੱਕੋ ਹੀ ਆ ਕੰਮ। ਵੀ ਅਸੀਂ ਲੇਟ ਆ। ਤੇ ਇੱਥੇ ਦੇਖੋ, ਵਿਆਹ ਵਾਲਾ ਮੁੰਡਾ ਨਹੀਂ ਹਜੇ ਰੈਡੀ।
ਆ
ਤਿਆਰ ਹੀ ਨਹੀਂ ਹੋ ਰਿਹਾ। ਤੇ ਮੈਨੂੰ ਐ ਲੱਗਦਾ ਵੀ ਇੱਕ ਵਜੇ ਤੁਰਾਂਗੇ, ਕੰਮ ਆਪਣੇ ਵਾਲੀ ਹੈ।
ਆਹੋ, ਲੇਟਾਂ ਇੱਥੇ ਇਦਾਂ ਹੀ ਆ ਭਾਈ।
ਨਿਕਾਹ ਪੜਾਉਣ ਜਾਣਾ ਅੱਜ ਆਪਾਂ, ਹਨਾ? ਹੂੰ, ਅੱਜ ਫਿਰ ਤੁਹਾਨੂੰ ਨਿਕਾਹ ਕਿਵੇਂ ਪੜਾਉਂਦੇ ਆ ਉਹ ਵੀ ਦਿਖਾਵਾਂਗੇ, ਠੀਕ ਹੈ ਜੀ।
ਹਾਂ ਹਾਂ
ਹੂੰ,
ਕਬੂਲ ਕਬੂਲ ਦਿਖਾਵਾਂਗੇ, ਕਬੂਲ ਕਬੂਲ।
ਆ ਮੈਂ ਤੁਝੇ ਕਬੂਲ, ਤੂੰ ਮੁਝੇ ਕਬੂਲ ਹੈ।
ਸਮੀ ਕਹਿ ਦੇ ਕਬੂਲ ਹੈ। ਸਮੀ
ਅੱਜ ਤੁਹਾਨੂੰ ਕਬੂਲ ਕਬੂਲ ਦਿਖਾਵਾਂਗੇ।
ਤੂੰ ਮੇਰਾ ਯਾਰ,
ਹਾਂ ਆ
ਹੂੰ
ਕਬੂਲ ਹੈ ਕਬੂਲ ਹੈ ਕਬੂਲ ਹੈ।
ਕਬੂਲ ਹੈ, ਇਦਾਂ ਹੀ ਇਦਾਂ ਹੀ।
ਹਾਂ, ਅੱਛਾ ਹੁਣ,
ਇਹ ਹੁਣ ਬਾਈ ਜੀ ਲੱਗੀਆਂ ਜੀ ਸਲਾਮੀਆਂ ਦੀ ਰਸਮ ਸ਼ੁਰੂ ਕਰਨ।
ਅੱਛਾ ਸਲਾਮੀਆਂ ਦੀ, ਠੀਕ ਹੈ,
ਹਾਂ, ਹੁਣ ਜੋ ਫਿਰ ਰਿਸ਼ਤੇਦਾਰ ਭੈਣ ਭਰਾ ਤੇ ਚਾਚੇ ਤਾਏ ਸਾਰੇ ਫਿਰ ਸਲਾਮੀਆਂ ਪਾਉਣੀਆਂ ਹੁਣ।
ਵਿੱਚ ਹੀ ਅਸੀਂ ਆ ਗਏ।
ਹਾਂ, ਵਿੱਚ ਹੀ ਤੁਸੀਂ।
ਠੀਕ ਹੈ, ਚਲੋ ਜੀ।
ਹਾਂ, ਤੇ ਆਹ ਬੰਦਾ ਇੱਕ ਆਇਆ ਜੀ ਸਾਡਾ, ਇਹਨੂੰ ਜ਼ਰੂਰ ਮਿਲੋ।
ਉਹ ਲਿਖੀ ਜਾ ਰਹੀ ਹੈ, ਉਹ ਨਾਲ ਉਹ ਲਿਖੀ ਜਾਂਦੇ ਜੀ ਵੀ ਕਿਹੜੇ ਬੰਦੇ ਨੇ ਕਿੰਨਾ ਕੀ ਪਾਇਆ।
ਹਾਂਜੀ,
ਨਿਆਉਂਦਾ ਕਹਿੰਦੇ ਹੁੰਦੇ ਸੀ ਇਹਨੂੰ, ਨਿਆਉਂਦੇ ਵਾਲੀ ਕੰਮ ਹੈ।
ਨਹੀਂ ਇਹ ਸਲਾਮੀ ਉਹ ਨਿਉਂਦਰਾ ਹੁੰਦਾ ਜੀ ਵਲੀਮੇ ਵਾਲੇ ਦਿਨ।
ਅੱਛਾ, ਨਿਉਂਦਰਾ ਵਲੀਮੇ ਵਾਲੇ ਦਿਨ ਇਹ ਸਲਾਮੀ ਵੀ ਲਿਖੀ ਜਾਂਦੇ ਕਿਹਨੇ ਕਿੰਨੀ ਦਿੱਤੀ।
ਹਾਂ, ਵਲੀਮੇ ਵਾਲੇ ਦਿਨ ਨਿਉਂਦਰਾ ਹੁੰਦਾ। ਹਾਂ, ਸਲਾਮੀ ਵੀ ਲਿਖੀ ਜਾਂਦੇ ਆ।
ਠੀਕ ਹੈ ਜੀ,
ਉਹ ਫਿਰ ਹਿਸਾਬ ਦੇਖਣਾ ਹੁੰਦਾ ਵੀ ਕਿਹਦੇ ਵਾਧੇ ਆ ਕਿਹਦੇ ਘਟਦੇ ਆ, ਸਾਰੀਆਂ ਗੱਲਾਂ।
ਠੀਕ ਹੈ। ਹੂੰ
ਮੈਂ ਜਵਾਈ ਭਾਈ ਕੀ ਪਤਾ ਬਾਜੀ ਜਾਵਾਂ।
ਹੂੰ ਆ ਲਿਖੋ ਜੀ ਗਿਆਰਾਂ ਗਿਆਰਾਂ ਸੌ ਰੁਪਇਆ ਸਾਡਾ, ਨਾਲੇ ਉਧਰ ਆ ਕੇ ਪਾਉਣਾ ਹੈਗਾ ਵਾਪਸ, ਕਿਤੇ ਕੱਲ ਨੂੰ ਕਹਿ ਦੋ ਵੀ ਵੀ ਐਂ ਸਰ ਜੂਗਾ।
ਆ ਜਾਓ ਭਾਂਜੀ, ਆ ਜਾਓ, ਆ ਜਾਓ।
ਵਿਆਹ ਆ ਕੇ ਉਧਰ ਦੇਣਾ ਪਊ, ਸਾਡੇ ਨਿਆਣਿਆਂ ਦੇ ਵਿਆਹ ਬੂ ਆਉਣਾ, ਠੀਕ ਹੈ। ਆ ਗਿਆਰਾਂ ਗਿਆਰਾਂ ਸੌ ਰੁਪਇਆ
ਇਨਸ਼ਾਅੱਲਾ ਖੈਰ ਠੀਕ ਆ,
ਕੀ ਤੇ ਕਾਹਦਾ ਰਿਵਾਜ ਹੈ? ਆ ਲਓ,
ਵੀ ਨਜ਼ਰ ਨਾ ਲੱਗੇ।
ਇਹ ਤਾਂ ਸਵੇਰ ਵਾਲੀ ਸਲਾਮੀ ਹੈ ਜੇ, ਬਾਕੀ ਤਾਂ ਉੱਥੇ ਜਾ ਕੇ ਵੀ ਪਊਗੀ।
ਸਾਡੇ ਇੱਥੇ ਪੀਰ ਦਿੰਦੇ ਆ ਸਵਾ ਗਿਆਰਾਂ, ਸਵਾ ਬਾਈ, ਸਵਾ ਤੇਈ।
ਹਾਂ, ਆਪਾਂ ਇੰਨੇ ਦਿੱਤੇ ਆ ਲਾੜੇ ਨੂੰ। ਆਓ ਬਾਈ, ਵਧਾਈਆਂ ਬਾਈ ਤੁਹਾਨੂੰ। ਹਾਂ, ਕਫਾਈ ਟੰਗੇ ਗਏ ਬਾਈ, ਕਹਿੰਦਾ ਬਾਅਦ ਚੋਂ ਪਤਾ ਲੱਗੂਗਾ ਜੇ ਫਾਈ ਟੰਗੇ ਗਏ ਕੀ ਹੋਇਆ। ਉਹਨੇ ਮੈਨੂੰ ਤੜਕੇ ਸੁਣਾਇਆ ਸੀ, ਕਹਿੰਦਾ ਜੇ ਲਾੜਾ ਸਾਰੀ ਉਮਰ ਹੀ ਰੋਂਦਾ ਬਾਅਦ ਚੋਂ। ਚਲੋ ਜੀ, ਕਿੱਧਰ ਆ? ਲਿਖ ਭਾਈ, ਨਾਂ ਲਿਖ ਯਾਰ। ਪੰਜਾਬ ਕੀ ਲਿਖਤਾ? ਸਰਦਾਰ ਇੰਡੀਆ ਵਾਲੇ। ਲੈ ਵੱਡੀ ਗੱਲ ਕਰ ਛੱਡੀ, ਵੱਡੀ ਗੱਲ ਕਰ ਛੱਡੀ ਸਰਦਾਰ ਇੰਡੀਆ ਵਾਲੇ, ਇਹ ਸਭ ਤੋਂ ਵਧੀਆ।
ਹਾਂ।
ਜੋੜਾ ਸੋਈਆਂ ਰੱਬਣ ਬਣ ਬਹਿੰਦਾ।
ਨੂੰ ਜੋੜਾ ਸੋ ਆਂਦਾ ਨੀ ਵੀਰਾ ਬਣ ਬਣ ਬਹਿੰਦਾ।
ਆ
ਬਈ ਯਾਰ ਖਲੋ ਜਾ, ਸਾਡੀ ਵਾਰੀ ਹੈ, ਇੱਕ ਮਿੰਟ।
ਲਾ ਮੈਂ ਨਹੀਂ ਬਹਿੰਦਾ ਫਿਰ ਮੈਂ।
ਓਏ ਓਏ ਬਹਿ ਯਾਰ।
ਰਹਿਣ ਦੇ ਯਾਰ ਸਮੀ, ਮੈਂ ਨਹੀਂ ਨਹੀਂ, ਮੈਂ ਨਹੀਂ ਯਾਰ, ਇਹ ਕੋਈ ਉਹ ਨਹੀਂ ਯਾਰ, ਇਹ ਕੋਈ- ਉਹ ਮੈਂ ਹੁਣ ਬਹਿਣਾ ਹੀ ਨਹੀਂਗਾ, ਜੋ ਮਰਜ਼ੀ ਹੋ ਜਾਏ।
ਓ ਜਵਾਈ ਭਾਈ ਆ ਤੂੰ, ਬਹਿ ਯਾਰ। ਓ ਬਹਿ ਯਾਰ ਜਵਾਈ ਬਹਿ, ਤੈਨੂੰ ਮੈਂ
ਬਹਿ ਜਾ, ਬਹਿ ਜਾ ਯਾਰ।
ਉਹ ਨਹੀਂ ਯਾਰ, ਆਹ ਕੋਈ ਗੱਲ ਆ ਭਾਈ ਨਾ ਹੈਂ? ਨਹੀਂ।
ਨਹੀਂ, ਗੱਲ ਵੀ ਸਹੀ ਹੈ, ਪ੍ਰਾਹੁਣੇ ਨੂੰ ਵਾਰੀ ਨਹੀਂ ਦੇ ਰਹੇ।
ਆਹ ਦੱਸ ਯਾਰ, ਕੋਈ ਗੱਲ ਆ?
ਆ ਗੱਲ ਹੈ ਕੋਈ?
ਇਹ ਇਹ ਉਧਰ ਵਾਲੇ ਪਰੋਣੇ ਨੇ ਇੱਥੇ ਡੰਡੇ ਵੀ ਕੱਢ ਲੈਣੇ ਆ, ਇੱਥੇ ਭਾ ਕੇ ਜਾਣ ਦੇਣਾ। ਚੱਲ ਦੇ, ਕੀ ਦੇਣਾ ਈ?
ਆ ਨੋਟ ਕਰ ਲਿਓ ਚੰਗੀ ਤਰ੍ਹਾਂ।
ਪੰਜ ਦਿੱਤਾ, ਪੰਜ।
ਪੰਜ ਸੌ ਰੁਪਈਆ ਦਿੱਤਾ ਰੁੱਸਿਆ।
ਵੱਡੀ ਗੱਲ ਕਰ ਛੱਡੀ, ਪੰਜ ਹਜ਼ਾਰ ਦਾ ਨੋਟ ਮਾਰਿਆ।
ਆ ਭਾਈ ਨਾਲ ਸਿਫਰੇ ਹੀ ਲਾ ਤੇ ਅਗਲੇ ਬੰਨੇ ਹਾਂ।
ਦਸ ਹਜ਼ਾਰ।
ਇਹ ਮਾੜੀ ਜੀ ਖਾਂਦਾ, ਸਰਬਾਲਾ ਸਾਰਾ ਖਾ ਜਾਂਦਾ। ਸਰਬਾਲੇ ਦੀਆਂ ਮੌਜਾਂ ਲੱਗੀਆਂ।
ਠੀਕ ਹੋ ਗਿਆ ਜੀ, ਆਓ ਜੀ, ਆਓ ਆਓ।
ਹਾਏ ਸੁੱਖਾਂ ਸੁੱਖ ਸੁੱਖ ਘਰ ਸਾਡੇ ਅੱਜ ਸੋਹਣੇ ਸੱਜਣ ਆਏ, ਸੋਹਣੇ ਸੱਜਣ ਆਏ, ਰੱਬ ਨੇ ਕੈਸੇ ਮੇਲ ਕਰਾਏ।
ਕਿਆ ਬਾਤ ਹੈ।
ਹਾਂ ਸੁੱਖਾਂ ਸੁੱਖ ਸੁੱਖ ਘਰ ਸਾਡੇ ਅੱਜ ਸੋਹਣੇ ਸੱਜਣ ਆਏ, ਸੋਹਣੇ ਸੱਜਣ ਆਏ, ਰੱਬ ਨੇ ਕੈਸੇ ਮੇਲ ਕਰਾਏ। ਹੋ ਭੂਆ ਮਿਰਚਾਂ ਵਾਰੇ ਵੇ ਮਾਸੀ ਵਾਰੇ ਜਾਵੇ, ਹੋਏ ਭੂਆ ਮਿਰਚਾਂ ਵਾਰੇ, ਓਏ ਮਾਸੀ ਵਾਰੇ ਜਾਵੇ ਵੇ ਤੇਰੀ ਜੋੜੀ ਜੀਵੇ, ਹੋ ਤੇਰੀ ਜੋੜੀ ਜੀਵੇ, ਓਏ ਤੇਰੀ ਜੋੜੀ ਜੀਵੇ, ਓਏ ਤੇਰੀ ਜੋੜੀ ਜੀਵੇ, ਓਏ ਤੇਰੀ ਜੋੜੀ ਜੀਵੇ।
ਕਿਆ ਬਾਤ ਹੈ ਸਮੀ।
ਸਮੀ ਜੱਟ ਜਿੰਦਾਬਾਦ।
ਸਮੀ ਜੱਟ ਦਾ ਇਹ ਹੈ ਜੀ ਖਸਮ ਖਾਸ, ਹਰ ਮੌਕੇ ਤੇ ਹਰ ਤਰ੍ਹਾਂ ਦਾ ਗਾਣਾ, ਹਰ ਤਰ੍ਹਾਂ ਦੀ ਵੈਰਾਈਟੀ।
ਸਮੀ ਜੱਟ ਜੀ ਸਵਾ ਮਹੀਨੇ ਦੇ ਵੀ ਗਾ ਦਿੰਦਾ।
ਓ ਤੁਰ ਗਏ ਯਾਰ ਮੁਹੱਬਤਾਂ ਵਾਲੇ। ਹੋਰ ਦੱਸ, ਕੋਈ ਖੁਆਇਸ਼ ਹੈਗੀ ਤੇਰੀ?
ਲਓ ਜੀ ਪਾਸ਼ਾ ਜੀ, ਹੁਣ ਤਿਆਰੀ ਆਪਣੀ।
ਤਿਆਰੀ ਜੀ।
ਕਦੋਂ ਕੁ ਤੁਰਾਂਗੇ?
ਬਾਜੀ ਹੁਣ ਗੱਡੀਆਂ ਦੇ ਵਿੱਚ ਹੋਈਏ।
ਇਹ ਮੈਂ ਤੁਹਾਨੂੰ ਦੱਸਦਾ, ਲਹਿੰਦੇ ਪੰਜਾਬ ਵਾਲੇ ਆਪਣੇ ਤੋਂ ਵੀ ਲੇਟ ਆ ਜੀ। ਆਪਾਂ ਤਾਂ ਇੱਕ ਵਜੇ ਤੁਰ ਪੈਂਦੇ ਆ, ਢਾਈ ਵਜੇ ਤੋਂ ਪਹਿਲਾਂ ਨਹੀਂ ਤੁਰਦੇ।
ਹਾਂ, ਨਹੀਂ ਨਹੀਂ, ਬਸ ਤਿਆਰੀਆਂ।
ਇਹ ਇਹੋ ਜਿਹੇ ਕੰਮਾਂ 'ਚ ਦੇਰ ਸਵੇਰ ਹੋ ਜਾਂਦੀ ਆ।
ਕਿਉਂਕਿ ਆ ਪ੍ਰਾਹੁਣੇ ਨੇ ਆਹੀ ਤਾਂ ਚੈਨ ਦਾ ਟਾਈਮ ਹੈ ਜਿਹੜਾ ਕੱਟਣਾ ਉਹਨੇ, ਅੱਜ ਤੋਂ ਬਾਅਦ ਤਾਂ ਰੋਣਾ ਹੀ ਹੈ।
ਰੁੱਸਿਆ ਨਹੀਂ, ਤਾਂ ਸਵੇਰੇ ਜਾਣਾ ਪੈਣਾ ਸੀ।
ਅੱਛਾ।
ਵਿਆਹ ਹੀ ਇੱਕ ਦਿਨ ਲੇਟ ਕਰਾਉਣਾ ਸੀ।
ਦਿਹਾੜੀ ਲੇਟ ਹੋ ਜਾਣਾ ਸੀ।
ਲੈ ਬਈ ਹੁਣ ਨਿਕਲਣ ਲੱਗਿਆ, ਕਿਉਂ ਸਮੀ?
ਮਾਰੀਏ ਨਾਰਾ ਜੀ।
ਚਲੋ ਜੀ।
ਚਲੋ ਜੀ, ਆਓ।
ਚਲੋ ਜੀ।
ਚੜ੍ਹਦੇ ਪੰਜਾਬ 'ਚ ਜਿੱਦਾਂ ਰੁੱਸ ਜਾਂਦੇ ਆ ਨਾ ਆਪਣੇ ਜਵਾਈ ਭਾਈ, ਕੀ ਕਹਿੰਦੇ ਤੁਸੀਂ?
ਵੀ ਪ੍ਰਾਹੁਣਾ ਰੁੱਸ ਗਿਆ।
ਹਾਂ, ਪ੍ਰਾਹੁਣਾ ਰੁੱਸ ਜਾਂਦਾ ਨਾ ਤੇ ਉਹਨੂੰ ਮਿੰਨਤਾਂ ਤਰਲੇ ਕਰਕੇ, ਯਾਰ ਆ ਜਾ, ਓ ਯਾਰ ਇਦਾਂ, ਯਾਰ ਕੋਈ ਨਹੀਂ ਕੋਈ ਨਹੀਂ। ਤੇ ਇੱਥੇ ਰੁੱਸ ਜਾਵੇ, ਡੰਡੇ ਕੱਢ ਲੈਂਦੇ ਆ। ਆ ਤੇਰੀ ਅੱਜ ਤੇਰੀ।
ਇੱਥੇ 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 ਇਹਦਾ ਮਤਲਬ ਇਹ ਵੀ ਹੈ ਵੀ ਪ੍ਰਾਹੁਣੇ ਦੀ ਇੱਜ਼ਤ ਕੋਈ ਨਹੀਂ।
ਨਹੀਂ ਨਹੀਂ,
ਆ ਤੁਸੀਂ ਮੇਰੇ ਓਏ ਤੁਸੀਂ ਮੇਰੇ ਤੋਂ ਹਿਸਾਬ ਨਹੀਂ ਲਾਇਆ।
ਇੱਜ਼ਤ ਹੈਗੀ ਏ।
ਚਲੋ ਜੀ।
ਚਲੋ।
ਤਸਵੀਰ ਤੇ ਬਣਵਾ ਲਈ ਇੱਕ।
ਮੇਰੇ ਤਾਂ ਇਹ ਪੱਗ ਨਾਭੀ ਤੋਂ ਗੁਲਾਬੀ ਕਰਤੀ, ਇਹੋ ਜਿਹੇ ਫਿਲਟਰ ਲਾਏ ਆ ਤੂੰ, ਕਹੇ ਜਿਹੇ ਫਿਲਟਰ ਲਾਏ ਆ ਯਾਰ।
ਨਾਭੀ ਤੋਂ ਗੁਲਾਬੀ ਹੋ ਗਈ ਪੱਗ।
ਕਮਾਲ ਹੋ ਗਈ। ਮੈਂ ਪੱਗ ਨਾਭੀ ਬੰਨੀ ਆ, ਮੈਂ ਕਿਹਾ ਮੈਂ ਗੁਲਾਬੀ ਰੰਗ ਕਿੱਥੋਂ ਬੰਨ ਲਿਆ, ਕਮਾਲ ਹੋ ਗਈ ਯਾਰ।
ਪੈਸੇ ਸੰਭਾਲ ਲੈਣ ਦੇ, ਚੱਲ।
ਇਹ ਲਾੜਾ ਸਾਡਾ, ਲਾੜਾ ਸਾਡਾ ਗੱਡੀ 'ਚ ਪਾਉਣ ਚੱਲੇ ਆ ਤੇ ਹੁਣ ਗੱਡੀ ਲੈ ਕੇ ਜਾਵਾਂਗੇ, ਬਰਾਤ ਲੈ ਕੇ ਜਾਵਾਂਗੇ ਫੁੱਲ ਭਾਰ ਨਾਲ।
ਨਾ ਤੂੰ ਰੋਂਦਾ ਕਿ
ਉੱਥੇ ਜਾ ਕੇ ਫਿਰ ਉਹ ਕੀ ਦੱਸਾਂ ਭਰਾਵਾ।
ਇਹ ਗੱਲ ਸੰਗਲ ਪੈਣ ਲੱਗਿਆ।
ਲਾੜਾ ਸਾਡਾ ਵਿੱਚੋਂ ਬੜਾ ਰਾਜੀ ਆ।
ਹਾਂ।
ਤੇ ਹੁਣ ਲੈ ਕੇ ਚੱਲੇ ਆ ਉੱਥੇ ਫੁੱਲ ਭਾਰ ਨਾਲ, ਬਰਾਤ ਢੁੱਕੂਗੀ, ਭੰਗੜੇ ਪੈਣਗੇ।
ਹਾਂ।
ਚੱਲੀਏ।
ਨਹੀਂ ਪਰ ਗਲ ਸੰਗਲ ਪੈਣ ਲੱਗਿਆ ਕਿਉਂ ਪਾਸੇ ਜੀ? ਹਾਂ।
ਉਹ ਛੁਰਲੀ ਚਲਾਤੀ।
ਮਗਰ ਵਾਲੀਆਂ ਕੂਕਾਂ ਸਮੀ ਨੇ ਪਹਿਲਾਂ ਹੀ ਮਾਰਤੀਆਂ।
ਚਲੋ ਜੀ।
ਅੱਲਾਹ ਪਾਕ ਖੈਰ ਕਰੇ, ਚੱਲਦੇ ਆ ਫਿਰ।
ਲੈ ਵੀ ਮੁਬਾਰਕਾਂ।
ਗੱਡੀ ਕਿੱਥੇ ਆ?
ਬਹੁਤ ਬਹੁਤ ਬਾਈ ਨੂੰ। ਸ਼ੁਰਲੀਆਂ ਚੱਲ ਗਈਆਂ। ਇਹ ਲੈ ਲੈ ਲੈ, ਇਹ ਵੀ ਆਤਿਸ਼ਬਾਜ਼ੀਆਂ, ਇਹ ਜਿਵੇਂ ਆਪਣੇ ਦੂਜੇ ਪਟਾਕੇ ਚਲਾਉਂਦੇ ਹੁੰਦੇ ਆ ਨਾ, ਇਹ ਇਹ ਜਿਹੇ ਚਲਾਉਂਦੇ ਆ। ਇਹ ਉਹ ਹੋ ਗਈ, ਜਿਵੇਂ ਆਪਣੇ ਫਾਇਰ ਬੰਬ ਚਲਾਉਂਦੇ ਆ ਵੱਡੇ, ਇਹੋ ਜਿਹੇ ਚਲਾਉਂਦੇ ਆਹ ਦੇਖੋ, ਓ ਬਾਈ ਮੇਰੇ ਤੇ ਸੁੱਟਦਾ, ਮਹਿਮਾਨਾਂ ਤੇ ਨਾ ਸਿੱਟੋ ਯਾਰ।
ਪੈਸੇ ਨਹੀਂ ਹੈਗੇ ਹਲੇ। ਓਏ ਇੱਧਰ।
ਆਏ ਹਾਏ ਹਾਏ ਹਾਏ, ਕਿਆ ਸਵਾਗਤ ਹੈ, ਬਰਾਤ ਦਾ ਸਵਾਗਤ ਹੋ ਰਿਹਾ।
ਓ ਮੇਰੇ ਪਿੱਛੇ ਹੋ ਗਿਆ ਮੈਂ। ਇਹ ਛੁਰਲੀ ਮੋੜ।
ਓ
ਆ ਜਾਂਦਾ ਈ, ਆ ਜਾਂਦੀ ਓ।
ਉਹ ਸਮੀ ਸਾਡੇ ਉਹ ਦੂਜਾ ਪੈਕਟ ਵਾਲਾ ਚਲਾਉਂਦਾ ਇਕੱਠਾ ਫਾਇਰ ਵਰਕ।
ਇੱਥੇ ਬੰਬ ਨਹੀਂ ਦੇਖਿਆ ਤੂੰ ਚਲਾਇਆ?
ਬੰਬ ਤਾਂ ਇਹਨਾਂ ਨੇ ਐਂ ਗ੍ਰਨੇਡ ਸਿੱਟਿਆ ਹੁੰਦਾ।
ਚਲਾ ਦਾਂਗੇ। ਸੱਟ ਬੰਬ, ਇੱਕ ਹੋਰ ਸੱਟ ਬੰਬ।
ਓ ਬਾਈ ਆ ਤੇਰੀ ਆਤਿਸ਼ਬਾਜ਼ੀ ਤਾਂ ਦਿਖਾ ਯਾਰ, ਤੇਰੀ ਛੁਰਲੀ ਇੱਧਰ ਦਿਖਾ।
ਓ ਯਾਰ ਤੁਸੀਂ ਤੇ ਪਰੇ ਹੋਏ ਆ ਗੁੱਜਰ ਯਾਰ, ਇਹਨਾਂ ਨੂੰ ਪਰੇ ਕਰ।
ਓ ਤੇਰੀ
ਆ ਜਾਂਦਾ ਈ। ਓਏ ਬੰਬ ਮੁੱਕ ਗਏ।
ਓਏ ਮੋਮਬੱਤੀ ਦਿਖਾਈ ਤੇਰੀ ਮਾੜੀ ਜੀ। ਆ ਮੋਮਬੱਤੀ ਦਿਖਾਉਣਾ, ਮੋਮਬੱਤੀ ਦਿਖਾ ਮਾੜੀ ਜੀ। ਇਹ ਆ ਦੇਖ, ਕੋਲਾ ਲਈ ਫਿਰਦੇ, ਕੋਲਾ। ਇਹ ਕੋਲੇ ਨਾਲ ਹੀ ਐਂ ਅੱਗ ਲਾ ਦਿੰਦੇ ਆ।
ਚੱਲ ਚੱਲ।
ਏ
ਆ ਜਾਂਦਾ ਈ,
ਉਹ ਜਾਂਦਾ ਈ। ਲੈ ਵੀ
ਬੰਬ ਬੰਬ ਚੱਲਣ ਲੱਗਾ, ਬੰਬ ਬੰਬ ਉਹ ਤੇ ਛੱਡ ਦੇ ਉਧਰ। ਆ ਵੇ ਬੰਬ ਦਿਖਾ, ਬੰਬ ਬੰਬ ਦਿਖਾ।
ਬੰਬ ਵੀ ਬੜਾ ਵੱਡਾ।
ਚੱਲ ਜਾ, ਉਹ ਚੱਲ ਜਾ, ਚੱਲ ਜਾ, ਉਹ ਚੱਲ ਗਈ। ਇੱਕ ਹੋਰ ਹੀ, ਪਰੇ ਜਾ, ਪਰੇ ਜਾ।
ਡਿੱਗੀ ਚ ਮਾਰੋਗਾ, ਇੱਥੇ ਰੱਖ ਕੇ ਲੈ ਕੇ ਚੱਲੇ ਆ।
ਬਾਬਾ ਤੂੰ ਪਰੇ।
ਇੱਥੇ ਦੇਖ, ਆ ਬੰਬ ਦਿਖਾਈ ਕਿੱਡੇ ਕਿੱਡੇ ਆ। ਓ ਸਾਮੀ ਉਰੇ ਆ, ਬੰਬ ਦੇਖ। ਆ ਬੰਬ ਤਾਂ ਦਿਖਾ ਯਾਰ, ਹੱਥ 'ਚ ਤਾਂ ਦਿਖਾ ਬੰਬ ਕਿੱਡੇ ਆ।
ਮੇਰੀ ਵੀ।
ਓਹੋ, ਆਹ ਹਾਏ, ਐਡੇ ਐਡੇ ਬੰਬ ਦੇ। ਓ ਵਾਹ ਓਏ ਵਾਹ ਬਾਈ।
ਖੜਕਾ ਦੜਕਾ ਹੀ ਬਹੁਤ ਆ। ਡਿੱਗੀ ਦਿਖਾ ਯਾਰ ਮਾੜੀ ਜੀ। ਓਏ ਆ ਆ ਦਿਖਾਈ ਮਾੜੀ ਜੀ ਆਤਿਸ਼ਬਾਜ਼ੀ, ਇੱਕ ਅੱਧੀ ਕੱਢ ਕੇ ਦਿਖਾ।
ਅੱਛਾ
ਇਹ ਡਿੱਗੀ ਭਰੀ ਫਿਰਦੇ ਆ ਬਾਈ ਇਹ ਚੀਜ਼ ਦੀ। ਲੈ ਆ ਇਹੀ ਇਹੀ ਵੱਜਣਗੀਆਂ ਸਾਰੇ ਵਿਆਹ 'ਚ ਵੱਜਣਗੀਆਂ ਸਾਰੇ ਵਿਆਹ 'ਚ। ਉਹ ਬੱਲੇ ਬੱਲੇ ਬੱਲੇ, ਕਿਆ ਬਾਤ ਹੈ ਜੀ, ਇਹ ਖਾਲਸ ਵਿਆਹ ਹੈ ਜਮਾ ਪਿੰਡ ਵਾਲਾ। ਲਓ ਜੀ ਬੰਬ ਚੱਲ ਗਏ, ਸਵਾਗਤ ਹੋ ਗਿਆ ਤੇ ਆ ਗਈ ਗੱਡੀ।
ਅੰਮਾ ਨਾਲ ਗੱਲਾਂ ਕਰ ਲੈਂਦੇ, ਵੀਡੀਓ ਬਣਾ ਲੈਂਦੇ।
ਉਹ ਬੱਲੇ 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 ਬੱਲੇ,
ਓਏ ਵੇਖਿਆ ਹੀ ਫਿਰ ਚੱਲਦੇ ਬੰਬ
ਅੱਛਾ ਦੇਖ ਲਿਆ ਪੰਜਾਬ।
ਆ ਹੀ ਲੈਂਦੇ ਪੰਜਾਬ ਦਾ ਵਿਆਹ।
ਆਏ ਹਾਏ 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 ਹਾਏ, ਕਿਆ ਬਾਤ ਹੈ।
ਹਲੇ ਹੋਰ ਚੀਜ਼ਾਂ ਵੀ ਚਲਾਉਣੀਆਂ ਪਰ ਉਹ ਆਪਾਂ ਵੀਡੀਓ 'ਚ ਨਹੀਂ ਦਿਖਾਉਣੀਆਂ।
ਮੈਂ ਆਏ ਹਾਏ ਹਾਏ, ਉਹ ਉਹ ਚੀਜ਼ਾਂ ਆਪ
ਹਾਂ ਓ ਲਾੜੇ ਆ ਜਾ ਭਰਾ, ਇੱਧਰ ਦੀ ਆ।
ਸਮੀ ਜੇ ਸਮੀ ਸੰਤਾਲੀਆਂ ਚਲਾਉਣੀਆਂ, ਸੰਤਾਲੀਆਂ
ਲਾੜੇ ਨੂੰ ਪਾਉਣ ਲੱਗੇ ਆ ਵਿੱਚ ਬਿਸਮਿੱਲਾ ਪੜ੍ਹ ਕੇ। ਓਏ ਨਾ ਨਾ ਲੈ, ਆਹੋ ਇੱਧਰ ਆ ਭਾ।
ਉਹ ਵੀਡੀਓ 'ਚ ਨਹੀਂ ਦਿਖਾਉਣੀਆਂ।
ਲਓ ਜੀ ਲਾੜੇ ਨੂੰ ਪਾਤਾ ਬਿਸਮਿੱਲਾ ਪੜ੍ਹ ਕੇ ਗੱਡੀ 'ਚ।
ਇੱਧਰ ਦੀ ਇੱਧਰ ਦੀ। ਆਹਾ
ਬਹਿ ਮੇਰਾ ਭਰਾ ਬਹਿ।
ਹਾਏ ਹਾਏ ਹਾਏ, ਓ ਬੱਲੇ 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 ਬੱਲੇ, ਓਏ ਹਾਏ ਹਾਏ, ਕਿਆ ਬਾਤ ਹੈ।
ਆ ਇੱਧਰ ਆ ਸਰਬਾਲੇ ਦਾ ਵੀ ਇੱਧਰ ਸਰਬਾਲਾ ਦਿਖਾ, ਸਰਬਾਲਾ ਇਹ ਸਰਬਾਲੇ ਦਾ ਵੀ
ਚੱਲ ਚੱਲ, ਓ ਹੋ ਹੋ ਹੋ, ਕਿਆ ਬਾਤ ਹੈ, ਓ ਹੋ ਹੋ, ਕਿਆ ਬਾਤ ਹੈ।
ਇੱਧਰ ਦਿਖਾ, ਇੱਧਰ ਸਰਬਾਲੇ ਦਾ ਵੀ ਪੂਰਾ ਕਿਰਦਾਰ ਆ ਵਿਆਹ 'ਚ।
ਸਰਵਾਲਾ, ਆਏ ਹਾਏ ਹਾਏ, ਹੱਲਾ ਗੁੱਲਾ ਮੱਚ ਗਿਆ ਜੀ, ਨੋਟਾਂ ਦੇ ਨੋਟ, ਵਰਖਾ ਹੋ ਗਈ ਨੋਟਾਂ ਦੀ। ਓ ਹੋ ਹੋ ਹੋ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਹਾਂਜੀ, ਉਹ ਕਿੰਨੇ ਚੁਗਲੇ ਆ, ਤੂੰ ਦਿਖਾ ਕੱਢ ਕੇ। ਆ ਦੇਖ, ਇਹ ਦਿਖਾ ਮੈਨੂੰ ਮਾੜੇ, ਉਹ ਦਿਖਾ ਦਿਖਾ ਦਿਖਾ, ਹੋਰ ਦੇਉ ਫਿਰ ਤੈਨੂੰ। ਕਿੰਨੇ ਚੁਗਲੇ? ਆਹ ਦੇਖ, ਜੇਬ ਖਾਲੀ ਕਰ ਪੂਰੀ। ਇਹ ਆਹ ਦੇਖ, ਉਹ ਦੇਖ, ਉਹ ਕਾਪੀ ਲੱਭ ਗਈ, ਉਹ ਦੇਖ, ਉਹ ਹੋ ਗਏ ਪਾਥੀਆਂ 'ਚ, ਉਹ ਹੋ ਗਏ ਪਾਥੀਆਂ 'ਚ।
ਰੂੜੀਆਂ ਤੇ ਚੜੇ ਫਿਰਦੇ ਆ।
ਓਏ ਅੰਮਾ, ਅੰਮਾ ਤੇਰੀ ਟੋਪੀ, ਅੰਮਾ ਟੋਪੀ ਲੈ।
ਉਹ ਬਾਈ ਨਾ ਆਹ ਕੁਛ ਆਪਣੇ ਚੱਲਦਾ ਰਿਹਾ ਤੇ ਸੰਭੀ ਆਪਣੇ ਚੱਲਦਾ ਰਿਹਾ ਕੁਛ। ਆਪਣੇ ਠੋਲੂ ਸਿੱਟਦੇ ਹੁੰਦੇ ਸੀਗੇ, ਠੋਲੂ ਸਿੱਟਦੇ ਸੀ, ਕਿਸੇ ਮੱਥੇ 'ਚ ਵੱਜਦਾ, ਕਿਸੇ ਅੱਖ ਤੇ ਵੱਜਦਾ, ਤੇ ਨੋਟ ਉਵੇਂ ਸਿੱਟ ਰਿਹਾ। ਸੰਮੀ ਇਹ ਸਾਡੇ ਵੀ ਸੀ ਰਿਵਾਜ, ਹੁਣ ਨਹੀਂ ਹੈਗਾ, ਸਾਡੇ ਸੀ ਰਿਵਾਜ।
ਹੈਂ ਉਹ ਪਹਿਲੇ ਠੀਪੇ ਮਾਰਦੇ ਸੀ ਨਾ, ਠੀਪੇ ਭਰ ਕੇ ਸੱਟਨੇ, ਉਹ ਕਿਸੇ ਵੱਜ ਜਾਣਾ ਕਿਸੇ।
ਹਾਂ ਠੀਪੇ ਕਹਿੰਦੇ ਗੱਡੀ ਦਾ ਸ਼ੀਸ਼ਾ ਭੰਨ ਦਿੰਦੇ, ਕਦੇ ਕੀ ਕਰ ਦਿੰਦੇ।
ਆਹ
ਆਪਣੇ ਪੱਚੀ ਤੀਹ ਸਾਲ ਪੁਰਾਣਾ ਰਿਵਾਜ ਆ ਇਹ।
ਹਾਂਜੀ ਹਾਂ, ਸਾਡੇ ਨੱਬੇ ਦੋ ਹਜ਼ਾਰ ਤੋਂ ਪਹਿਲਾਂ ਪਹਿਲਾਂ।
ਹੂੰ।
ਚਲੋ ਯਾਰ, ਉਹ ਗੱਡੀਆਂ ਸਿੱਧੀਆਂ ਕਰੋ ਗੱਡੀਆਂ।
ਇਹ ਲਓ ਜੀ, ਬਰਾਤ ਚੜਨ ਲੱਗੀ ਆ ਹੁਣ ਸਾਰੀ।
ਉਦੋਂ ਉਦੋਂ ਰਿਪਨ ਆਪਣੇ ਕੁੜੀਆਂ ਨੂੰ ਬਰਾਤ ਵੀ ਨਹੀਂ ਲੈ ਕੇ ਜਾਂਦੇ ਹੁੰਦੇ ਸੀ ਹਨਾ।
ਹਾਂਜੀ, ਕੁੜੀਆਂ ਬਰਾਤ ਨਹੀਂ ਜਾਂਦੀਆਂ ਸੀ।
ਮੈਂ ਉਦੋਂ ਬਾਹਲੀ ਨਿੱਕੀ ਹੁੰਦੀ ਸੀ, ਘਰੇ ਛੱਡ ਜਾਂਦੇ ਸੀ, ਲੈ ਕੇ ਨਹੀਂ ਜਾਂਦੇ ਸੀ ਉਦੋਂ।
ਹਾਂ ਚਲਿਏ ਬੈਠੀਏ।
ਹਾਂਜੀ ਹਾਂਜੀ
ਲਓ ਜੀ, ਇਹ ਆਪਣੀ ਗੱਡੀ 'ਚ ਬੈਠਣ ਲੱਗੇ ਨੇ, ਅਸੀਂ ਆਪਣੀ ਗੱਡੀ 'ਚ ਬੈਠਣ ਲੱਗੇ ਹਾਂ ਤੇ ਸਫ਼ਰ ਕਰਦੇ ਹਾਂ ਆਪਣਾ ਸ਼ੁਰੂ।
ਜਾ ਕੇ ਮਿਲਦੇ ਆ ਇੱਧਰ,
ਹਾਂਜੀ
ਜਾ ਕੇ ਮਿਲਦੇ ਆ ਉੱਥੇ। ਹਾਂ
ਬਾਈ ਜੀ, ਉੱਥੇ ਮਿਲਦੇ ਹਾਂ। ਅੱਜ ਪੂਰਾ ਵਿਆਹ 'ਚ ਤੁਹਾਡੇ ਨਾਲ ਨਾਲ ਰਹਿਣਾ ਸੀ। ਉਹਦੇ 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 ਬਾਈ ਚਾਈ ਵਾਲਾ ਯਾਰ ਤੇਰੇ ਵਿਆਹ ਦਾ, ਨੋਟਾਂ ਦੇ ਨੋਟ, ਮੈਂ ਕਿਹਾ ਪ੍ਰਾਹੁਣਿਆਂ ਨੇ ਪੂਰਾ ਐਂ ਰੰਗ ਲਾ ਰੱਖਿਆ।
ਭੰਗੜਾ ਪਾਉਣਾ ਹੀ ਉੱਥੇ ਜਾ ਕੇ ਮਿਲਣਾ।
ਅੱਗੇ ਜਾ ਕੇ ਲੱਗਣਗੇ, ਵਾਹ ਜੀ ਵਾਹ, ਦੇਖਾਂਗੇ ਅੱਗੇ ਜਾ ਕੇ।
ਆ ਜਾਓ ਫਿਰ, ਲਾਓ ਗੱਡੀ ਅੱਗੇ।
ਚਲੋ ਜੀ, ਆ ਜਾਓ, ਆ ਜਾਓ, ਭੱਜਿਓ। ਹਾਂਜੀ, ਇਹ ਕੀ ਹੈ?
ਰਿਪਨ ਜੀ, ਇਹ ਹੁਣ ਆਪਾਂ ਗੱਡੀ 'ਚ ਰੱਖਣ ਡਏ ਆ ਬਿੱਦ।
ਹੂੰ
ਇੱਧਰ ਵਹਾ, ਉਹ ਵੇ ਪੂਰੀਆਂ ਟੋਕਰੀਆਂ ਦਸ ਦਸ ਕਿਲੋ ਦੀਆਂ, ਪੰਜ ਪੰਜ ਕਿਲੋ ਦੀਆਂ।
ਹਾਂ ਹਾਂ, ਇਹ ਬਿੱਦ ਕੀ ਹੁੰਦੀ ਹੈ?
ਇਹ ਬਿੱਦ ਹੁੰਦੀ ਆ ਜਦੋਂ ਉੱਥੇ ਨਿਕਾਹ ਹੋ ਜਾਣਾ ਨਾ, ਉਦੋਂ ਇਹ ਵੰਡ ਦੇਣੀਆਂ ਚੀਜ਼ਾਂ ਖੁਸ਼ੀ 'ਚ, ਤੇ ਸਾਰੇ ਬਰਾਤੀਆਂ ਨੂੰ ਖਵਾਉਣੀ ਆ, ਜਿਹੜੇ ਉਹਨਾਂ ਦੇ ਵੀ ਆਏ ਉਹਨਾਂ ਨੇ ਵੀ ਖਵਾਉਣੀ ਆ ਵੀ ਨਿਕਾਹ ਹੋ ਗਿਆ।
ਹਾਂ, ਅੱਛਾ, ਹਾਂ, ਨਹੀਂ ਉਹਨਾਂ ਨੇ ਨਹੀਂ ਪਕਾਉਣੀ ਉੱਥੇ, ਉਹਨਾਂ ਦੀ ਨਹੀਂ ਪੱਕੀ ਹੋਣੀ।
ਹੈਂ, ਉਹ ਤੇ ਉਹਨਾਂ ਨੇ ਰੋਟੀ ਪਕਾਉਣੀ ਆ ਨਾ, ਇਹ ਮੁੰਡੇ ਵਾਲੇ ਵੱਲੋਂ ਆ।
ਅੱਛਾ, ਉਹਨਾਂ ਦੀ ਰੋਟੀ ਇਹ ਮਿਠਾਈ ਲੈ ਕੇ ਜਾਂਦੇ ਆ।
ਜਦੋਂ ਨਿਕਾਹ, ਹਾਂ ਨਿਕਾਹ ਹੋ ਜਾਣਾ ਵਾ, ਫਿਰ ਸਾਰਿਆਂ ਨੂੰ ਮਠਿਆਈ ਖਵਾਉਣੀ ਆ ਖੁਸ਼ੀ 'ਚ ਵੀ ਖਾਓ, ਨਿਕਾਹ ਹੋ ਗਿਆ।
ਠੀਕ ਹੈ, ਜਾ ਕਿਆ ਕਹਾਂ, ਠੀਕ ਹੈ।
ਹਾਂ
ਤੇ ਚੱਲ ਬਈ ਹੁਣ ਚੱਲੀਏ, ਬੈਠੀਏ ਗੱਡੀਆਂ 'ਚ।
ਹਾਂ, ਚੱਲੀਏ ਚੱਲੀਏ, ਬਹੁਤ ਗੱਡੀਆਂ 'ਚ।
ਸਮਾਨ ਰੱਖ ਲਿਆ ਬਈ, ਮਾਹੌਲ ਪੂਰਾ ਰੰਗਲ ਮੰਗਲ ਹੈ ਜੀ। ਦੇਖੋ ਸਾਰਾ ਪਿੰਡ ਹੋਇਆ ਹੋਇਆ ਇਕੱਠਾ ਆਲੇ ਦੁਆਲੇ, ਬਰਾਤੀ ਮੌਕੇ ਤੇ ਆ ਗਏ ਸਾਰੇ। ਤੇ ਸਮੀ ਇੱਕ ਗੱਲ ਹੋਰ ਪੁੱਛਣੀ ਸੀ ਓਏ, ਓ ਸਮੀ, ਓ ਸਮੀ, ਇਹ ਬੀਬੀਆਂ ਬਰਾਤ ਜਾਂਦੀਆਂ ਨਹੀਂ ਤੁਹਾਡੇ?
ਸਮੀ ਇੱਧਰ ਗੱਲ ਸੁਣ। ਜਾਂਦੀਆਂ ਜਾਂਦੀਆਂ
ਬੀਬੀਆਂ ਜਾਂਦੀਆਂ? ਇਹ ਲਓ, ਹਾਂਜੀ,
ਮਾਂ ਇੱਧਰ ਮੇਰੇ ਨਾਲ ਕਰ।
ਬੀ ਬੀਬੀਆਂ ਤਿਆਰ ਆ ਜੀ, ਬਿਲਕੁਲ ਸਾਰੇ ਆ ਰਹੇ ਆ।
ਰੈਵੋਲੂਸ਼ਨ ਆ ਗਿਆ। ਹਾਂ
ਬੀਬੀਆਂ ਬਾਕੀ ਜਾਂਦੀਆਂ ਵਾ, ਮਾਂ ਨਹੀਂ ਜਾਂਦੀ
ਹਾਂ, ਅੱਛਾ,
ਹਾਂ
ਮੁੰਡੇ ਦੀ, ਮਾਂ ਰਹਿ ਜਾਂਦੀ ਹੈ ਘਰ।
ਕਿਉਂ? ਹੂੰ
ਫਿਰ ਜਦੋਂ ਨਿਕਾਹ ਹੋ ਜਾਣਾ ਨਾ, ਜਿਹਨੇ ਸਭ ਤੋਂ ਪਹਿਲੇ ਆ ਕੇ ਘਰ ਮਾਂ ਨੂੰ ਮੁਬਾਰਕਬਾਦ ਦਿੱਤੀ, ਉਹਨੂੰ ਸੂਟ ਮਿਲਦਾ ਨਾਲ ਮਠਿਆਈ ਦਾ ਡੱਬਾ।
ਹੂੰ ਆਪਾਂ ਹੀ ਦੇ ਦਾਂਗੇ ਫਿਰ।
ਹਾਂ ਹਾਂ, ਥੋੜਾ ਵਕਤ ਕਰਨਾ, ਰੋਟੀ ਛੱਡ ਕੇ ਆਉਣਾ ਪੈਣਾ ਵਾ, ਰੋਟੀ ਛੱਡ ਕੇ ਆਉਣਾ ਪੈਣਾ ਵਾ।
ਵੱਡੀ ਗੱਲ ਕਰ ਛੱਡੀ, ਵੱਡੀ ਗੱਲ ਕਰ ਛੱਡੀ। ਆ ਚੱਲ, ਨਾ ਨਾ, ਆਪਾਂ ਤਾਂ ਰੋਟੀ ਰੋਟੀ ਖਾ ਕੇ ਇੰਜੋਏ ਕਰਕੇ ਆਵਾਂ।
ਹਾਂ,
ਚਲਿਏ ਪਾਸ਼ਾ ਜੀ,
ਅੱਛਾ, ਸੂਟ ਵੀ ਚਾਹੀਦਾ।
ਚਲੋ ਜੀ ਚਲੋ, ਤਿਆਰੀਆਂ ਕਰੋ।
ਚਲੋ ਚਲੋ, ਬੈਠੋ ਜੀ ਗੱਡੀਆਂ 'ਚ।
ਬਹੁਤ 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 ਆ ਜਾਓ।
ਸਾਰੀਆਂ ਗੱਡੀਆਂ ਤੋੜ।
ਇਹ ਵਿਆਹ ਵੀ ਕਿਹੜਾ ਰੋਜ਼ ਰੋਜ਼ ਦੇਖਣੇ ਆ ਲਹਿੰਦੇ ਪੰਜਾਬ ਵਾਲੇ।
ਏਦਾਂ ਹੀ ਏਦਾਂ ਹੀ
ਚਲੋ ਚਲੋ, ਆਪਣੀ ਗੱਡੀ 'ਚ ਬੈਠੋ।
ਪੈਸੇ ਜਿਵੇਂ ਸੁੱਟਦੇ ਕੀ ਕਹਿੰਦੇ ਹੁੰਦੇ?
ਬੋਕੀ
ਹਾਂ, ਅੱਗੋਂ
ਗਈ ਬੋਕੀ ਕਿਲੇ ਨਾਲ ਠੋਕੀ।
ਅੱਗੋਂ ਆਂਦੇ ਹੁੰਦੇ ਬਾਬਾ ਚੱਲ
ਓਏ ਆ ਮੈਥੋਂ ਲੈ ਲਓ, ਇਧਰੋਂ ਆ ਕੇ ਲੈ ਲਓ, ਆ ਦੇ ਇਧਰੋਂ ਇਧਰੋਂ ਇੱਧਰ ਆ ਜਾਓ।
ਚੱਲ।
ਤੇ ਉੱਥੇ ਜਾ ਕੇ ਸਿੱਟਦੇ ਹੁਣ।
ਆ ਲਓ ਯਾਰ, ਖੋਲੋ ਖੋਲੋ ਖੋਲੋ। ਉਹ ਤੇਰੀ ਉਹ ਪਾੜ ਤੇ ਐਡੇ ਸ਼ੈਤਾਨ ਜਵਾਕ, ਰਹਿਣ ਦੋ, ਨੱਸ ਜੋ ਭਾਜੋ ਹੁਣ।
ਜਵਾਕ ਸ਼ੈਤਾਨ ਹੀ ਹੁੰਦੇ ਆ।
ਪੈਸੇ ਵੀ ਸੁੱਟੋਗੇ ਕਿੱਦਾਂ ਮੂਵੀ ਬਣਾਈ ਜਾਣੀ।
ਪੈਸੇ ਸਾਰਿਆਂ ਨੂੰ ਪੈਸੇ ਕਿਉਂ ਚਾਹੀਦੇ ਆ ਤੁਹਾਨੂੰ? ਜਿੱਥੋਂ ਦੀ ਜਿਹੜੇ ਪਿੰਡ ਵਿੱਚੋਂ ਲੰਘੋ ਪੈਸੇ ਸਿੱਟੋ ਪੈਸੇ। ਬਰਾਤ ਜਾ ਰਹੀ ਹੈ ਤਾਂ ਮੰਗਦੇ ਆ। ਬਾਜੀ ਕਿੱਥੇ ਆ ਜੀ ਇਹ?
ਆ ਜਾਓ, ਮਾੜਾ ਜਿਹਾ ਉਤਰੋ ਥੱਲੇ।
ਥੱਲੇ ਉਤਰਨਾ ਹੈ?
ਆਹੋ, ਤੁਹਾਨੂੰ ਰਾਹ ਦਿਖਾਉਣਾ ਆਪਣੇ ਪਿੰਡ ਵਾਲਾ।
ਕਿਉਂ, ਕੀ ਗੱਲ ਹੋ ਗਈ? ਆਏ ਹਾਏ ਬਾਈ, ਪਾਸ਼ੇ ਦਾ ਪਿੰਡ ਆ ਗਿਆ, ਕਹਿੰਦਾ ਸਰਦਾਰਾਂ ਨੂੰ ਪਿੰਡ ਦਿਖਾਉਣਾ।
ਲੈ ਸਰਦਾਰ ਵੀ
ਚਲੋ ਫਿਰ ਉਤਰਦੇ ਆ ਜੀ, ਪਾਸ਼ਾ ਸਾਹਿਬ ਦਾ ਹੁਕਮ ਹੋ ਗਿਆ, ਰਾਹ ਜਾਂਦੇ ਜਾਂਦੇ ਨਾਲੇ ਤੁਹਾਨੂੰ ਪਿੰਡ ਦਿਖਾ ਦਾਂਗੇ।
ਆ ਜਾਓ, ਦੁਬਾਰਾ ਫੇਰ ਭਾਲੇ ਨੇ ਤੁਹਾਨੂੰ। ਆ
ਹੈਂ, ਹਾਂਜੀ, ਇਹ ਤੁਹਾਡਾ ਪਿੰਡ ਹੈ?
ਆ ਜਾਓ। ਹਾਂ, ਆ ਜਾਓ ਆ ਜਾਓ ਆ ਜਾਓ।
ਇਹ ਪਾਸ਼ਾ ਸਾਹਿਬ ਦਾ ਪਿੰਡ ਹੈ ਜੀ ਇਹ। ਚਲੋ,
ਆ ਜੀ ਆਪਣਾ, ਆ ਆਪਣੇ ਜੋਟੀਦਾਰ ਬੈਠੇ ਆ।
ਆਏ ਹਾਏ, ਆ ਚਲੋ ਜੋਟੀਦਾਰਾਂ ਕੋਲੇ ਮਾੜਾ ਜਿਹਾ ਮਾੜਾ ਜਿਹਾ ਦਈਏ ਗੇੜਾ।
ਆ ਜਾਓ ਆ ਜਾਓ ਆ ਜਾਓ।
ਹਾਂਜੀ, ਅਸਲਾਮ ਅਲੈਕਮ, ਕੀ ਹਾਲ ਚਾਲ? ਬਰਾਤ 'ਚ ਚੱਲੇ ਆ, ਬਰਾਤੀ ਆਂ ਅਸੀਂ ਅੱਜ। ਹੈਂ, ਹੋਰ ਚਾਚਾ ਜੀ ਠੀਕ ਠਾਕ ਹੋ? ਕੀ ਹਾਲ ਆ ਜੀ? ਠੀਕ ਠਾਕ ਹੋ? ਇਹ ਪਾਸ਼ਾ ਮੇਰਾ ਮਿੱਤਰ ਹੈ ਜੀ, ਮੇਰਾ ਵੱਡਾ ਭਰਾ ਹੈ ਪਾਸ਼ਾ। ਠੀਕ ਆ ਪਾਸ਼ਾ ਸਾਹਿਬ?
ਹਾਂ, ਆਪਣਾ ਪਿੰਡ ਵਾ ਤੇ ਆਹ ਸਿੱਧਾ ਰਾਹ ਆਪਣੇ ਪਿੰਡ ਨੂੰ ਜਾਂਦਾ।
ਮਸ਼ਹੂਰੀ ਹੋ ਗਈ ਆਪਣੇ ਪਿੰਡ ਦੀ। ਅੱਛਾ ਜੀ, ਪਿੰਡ ਦਾ ਨਾਂ ਤਾਂ ਲੈ ਦਿਓ ਫਿਰ।
ਇੱਕ ਸੌ ਅਠਵੰਜਾ ਖੱਖਾਂ।
ਇੱਕ ਸੌ ਅਠਵੰਜਾ ਖੱਖਾਂ ਪਾਸ਼ਾ ਸਾਹਿਬ ਦਾ ਪਿੰਡ ਹੈ ਜੀ, ਯਾਦ ਰੱਖਿਓ ਸਾਰੇ।
ਖੱਖਾਂ, ਹਾਂ, ਇਹ ਸਿੱਧਾ ਬਾਜ਼ਾਰ ਆਪਣੇ ਘਰ।
ਇੱਕ ਸੌ ਛਪੰਜਾ ਮੁਲਕਾਂ 'ਚ ਚੱਲ ਗਈ ਤੁਹਾਡੀ ਵੀਡੀਓ।
ਹਾਂ, ਠੀਕ ਹੋ ਗਿਆ ਜੀ।
ਠੀਕ ਹੋ ਗਿਆ, ਚੰਗਾ ਜੀ, ਸਤਿ ਸ੍ਰੀ ਅਕਾਲ।
ਉਹ ਚੇਅਰਮੈਨ ਸਾਹਿਬ ਆ ਜੀ ਸਾਡੇ ਪਿੰਡ ਦੇ,
ਹੋਰ ਚੇਅਰਮੈਨ ਸਾਹਿਬ?
ਮਨੀਰ ਚੇਅਰਮੈਨ, ਮੁਨੱਬਰ ਚੇਅਰਮੈਨ, ਉਹਦੇ ਭਾਈ ਆਪਣੀ ਜੱਟ ਬਰਾਦਰੀ, ਇੱਕੋ ਹੀ ਪਿੰਡ ਸਖਾਣੀ।
ਕਮਜ਼ੋਰ ਜਿਹੇ ਲੱਗਦੇ ਆ, ਕਮਜ਼ੋਰ ਜਿਹੇ ਕਾਹਤੋਂ ਲੱਗਦੇ ਆ?
ਚੌਧਰੀ ਬਿਮਾਰ ਹੋਇਆ ਥੋੜੀ ਜਿਹੀ, ਸਿਹਤ ਨਹੀਂ ਠੀਕ।
ਬਿਮਾਰ ਹੋਏ, ਸਿਹਤ ਨਹੀਂ ਠੀਕ।
ਹਾਂ ਹਾਂ
ਠੀਕ ਆ, ਹੋਰ ਚੜ੍ਹਦੀ ਕਲਾ, ਚਲੋ ਜਿਉਂਦੇ ਵਸਦੇ ਰਹੋ।
ਹਾਂ, ਸਲਾਮ ਕਰ ਲਓ ਯਾਰ ਚੌਧਰੀ ਨੂੰ।
ਆ ਜਾਓ। ਲੈ ਵੀ ਰਾਹ ਜਾਂਦੇ ਜਾਂਦੇ ਖੜਦੇ ਖੜਦੇ ਅਸੀਂ ਦੇਖਦੇ ਜਾਂਦੇ ਆ ਪਿੰਡ ਪੁੰਡ, ਪਿੰਡਾਂ ਵਿੱਚੋਂ ਦੀ ਹੁੰਦੇ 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 ਪਹੁੰਚਣਾ ਹੈਗਾ। ਤੇ ਬਾਈ ਪਾਸ਼ੇ ਨੇ ਸਪੈਸ਼ਲ ਰੋਕਿਆ, ਕਹਿੰਦਾ ਮੇਰਾ ਪਿੰਡ ਦਿਖਾ ਯਾਰ।
ਆ
ਹਰੇਕ ਬੰਦੇ ਨੂੰ ਪਿੰਡ ਨਾਲ ਮੁਹੱਬਤ ਹੁੰਦੀ ਹੈ।
ਆ ਮੁੰਡੇ ਮੋਟਰਸਾਈਕਲਾਂ ਤੇ ਕਾਰੀਗਰੀ।
ਕੀ ਗੱਲ ਈ, ਚੱਲਣਾ ਬਰਾਤੇ? ਬਰਾਤੇ ਚਲੋ ਚੱਲ ਸੀ। ਇਹ ਹੁੱਕਾ ਹਰੇਕ ਧਰੀ ਰੱਖਦਾ। ਹੋਰ ਚੇਅਰਮੈਨ ਸਾਹਿਬ? ਇਹ ਨੇ ਜੀ ਚੇਅਰਮੈਨ। ਕੀ ਹਾਲ ਚਾਲ ਨੇ? ਠੀਕ ਠਾਕ ਹੋ? ਇਹ ਪਿੰਡ ਦੀ ਰੌਣਕ ਨੇ ਜੀ। ਹੂੰ ਠੀਕ ਆ, ਸਿਹਤ ਤਗੜੀ ਰੱਖਿਆ ਕਰੋ, ਖੁਰਾਕ ਖਰੂਕ ਤੇ ਦੱਬ ਕੇ ਖਾਇਆ ਕਰੋ, ਠੀਕ ਆ?
ਹਾਂ, ਕੋਈ ਨਹੀਂ, ਅੱਲਾ ਖੈਰ ਕਰੇ, ਬਿਹਤਰ ਹੋਏ।
ਹਾਂ, ਹੋਰ ਜੀ ਠੀਕ ਠਾਕ?
ਹਾਂ,
ਬਾ ਮਿਹਰਬਾਨੀ ਜੀ, ਬਾ ਮਿਹਰਬਾਨੀ, ਸ਼ੁਕਰੀਆ ਤੁਹਾਡਾ ਮੁਹੱਬਤ ਤੁਹਾਨੂੰ।
ਹੈ ਮੁਹੱਬਤਾਂ ਕਿ ਨਹੀਂ ਪੂਰੀਆਂ?
ਹਾਂ ਪਾਸਾ ਸਾਹਿਬ ਪੂਰੀਆਂ। ਇੱਥੋਂ ਕਿੰਨੀ ਦੂਰ ਰਹਿ ਗਿਆ ਪਿੰਡ ਆਪਣਾ ਜਿੱਥੇ ਜਾਣਾ?
ਪਿੰਡ ਆਪਣਾ ਰਹਿ ਗਿਆ ਦੋ ਕਿਲੋਮੀਟਰ ਸਰ।
ਬਸ ਦੋ ਕਿਲੋਮੀਟਰ ਬਾਅਦ ਪਹੁੰਚ ਜਾਣਾ।
ਆ ਬਸ, ਹਾਂ, ਦੋ ਮਿੰਟ ਬਸ।
ਫਿਰ ਭੰਗੜੇ ਪਾਉਣੇ ਪੂਰੇ, ਵੱਟ ਕੱਢ ਦੇ।
ਮੈਂ ਕਹਿੰਦਾ ਪੂਰੇ ਟਾਈਟ ਕਰ ਚਲੋ।
ਘੱਟਾ ਪੈਣ ਡਿਆ ਯਾਰ, ਕੀ ਕਰਦਾ ਤੂੰ? ਹੈਲੋ,
ਸੜਕਾਂ ਪੱਕੀਆਂ ਕਰਾਓ ਫਿਰ।
ਤੈਨੂੰ ਨਾ
ਇਹ ਲੈ ਵੀ ਬਰਾਤ ਵਾਲਾ ਪਿੰਡ ਆ ਗਿਆ, ਦੇਖੋ ਨਿਆਣੇ ਕਿਵੇਂ ਭੱਜਦੇ ਗੱਡੀ ਦੇ ਨਾਲ ਨਾਲ। ਉਹ ਦੇਖੋ ਬਈ ਨਿਆਣੇ ਕਿਵੇਂ ਨਾਲੋਂ ਨਾਲ ਵੀ ਪੈਸੇ ਸਿੱਟਣਗੇ, ਪੈਸੇ ਚੁੱਕਾਂਗੇ। ਦੇਖੋ ਆ
ਇਧਰ ਵਾਜੇ ਵਾਲੇ ਵੀ ਰਲ ਪਏ ਆ, ਕਾਲੇ ਕਾਲੇ ਪੈਸੇ ਪੁੱਟਣ ਦੇ ਵਾਜੇ ਵਾਲੇ ਵੀ ਨਾ।
ਨਾਲੇ ਨਾਲ ਭੱਜੇ ਆਉਂਦੇ ਆ।